ਉਹਨਾਂ ਨੇ ਦੈੜ ਦੈੜ ਮੇਰੀ ਭੈਣ ਭੰਨ ਕੇ ਗੇਰਦੀ।
ਤੇ ਅਸੀਂ ਰੋਟੀ ਨਹੀਂ ਖਾਧੀ ਸੀਗੀ ਸਵੇਰ ਦੀ, ਤੇ ਹੁਣ ਖਾਣ ਤੇ ਇਹ ਵਾਲੇ ਲਿਫਾਫੇ, ਮੈਂ ਕਿਹਾ ਵੀਰ ਜੀ ਥੋੜੀ ਜਿਹੀ ਇਹਦੇ ਚ ਪਾ ਦਿਓ ਤੇ ਅਸੀਂ ਖਾ ਲਈਏ ਰੋਟੀ।
ਅਸੀਂ ਤਾਂ ਲੰਗਰ ਹੀ ਮੰਗਿਆ ਸੀਗਾ, ਉਹਨਾਂ ਨੇ ਕਿਹਾ ਸੀ ਤੁਹਾਨੂੰ ਦਿਹਾੜੀ ਨਹੀਂ ਦਿੰਦੇ।
ਅੱਛਾ।
ਹਾਂਜੀ, ਇਸ ਪਿੱਛੇ ਉਹ ਕੁੱਟਣ ਲੱਗ ਗਏ।
ਅੱਗੇ ਉਸ ਟਾਈਮ ਦਾ ਮੇਰੇ ਹੋਸ਼ ਗੁੰਮ ਹੋ ਗਏ। ਉਹਨਾਂ ਨੇ ਇੱਕ ਥੱਪੜ ਬਹੁਤ ਜ਼ੋਰ ਕੇ ਮੇਰਾ ਮਾਰਿਆ, ਜੁੱਤੀਆਂ ਨਾਲ ਮਾਰਿਆ ਜੀ ਮੇਰੀ ਭੈਣ ਨੂੰ। ਐਡਾ ਮੂੰਹ ਸੁੱਜਿਆ ਵੀ ਜੀ, ਨਾ ਉਹ 'ਤੇ ਖਾ ਹੁੰਦਾ ਨਾ ਪੀ ਹੁੰਦਾ ਹੈਗਾ।
ਅੱਛਾ ਜੀ।
ਸੱਠ ਪੈਂਹਠ ਸਾਲ ਦੀ ਹੈਗੀ ਮੇਰੀ ਭੈਣ।
ਗੁੱਡੀ, ਤੁਸੀਂ ਵੀ ਉੱਥੇ ਸੀਗੇ ਬੇਟਾ?
ਪਿੱਛੇ ਤੋਂ
ਨਾਂ ਕੀ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ।
ਹਾਂ ਆ ਵੀ ਹਾਂ ਆਹ
ਅੱਛਾ, ਟੂਹੀ ਤੇ ਹੈ। ਇਹ ਇਹ ਕੀ ਹੋਇਆ ਬੇਟੇ ਤੇਰੇ ਪਿੱਛੇ ਜਿਹੜੀ ਚੋਟ ਲੱਗੀ ਹੋਈ ਹੈ?
ਉਹਨਾਂ ਨੇ ਟੇਬਲ ਨਾਲ ਚੱਕ ਕੇ ਮਾਰਿਆ।
ਪ੍ਰਵਾਸੀਆਂ ਵੱਲੋਂ ਇਹਨਾਂ ਦੇ ਇਕਲੌਤੇ ਪੁੱਤਰ ਦਾ ਕਤਲ ਵੀ ਕਰ ਦਿੱਤਾ ਗਿਆ ਔਰ ਉਹ ਮਾਮਲਾ ਵੀ ਜਿਹੜਾ ਹਲੇ ਤੱਕ ਚੱਲ ਰਿਹਾ।
ਤੇ ਮੇਰੀ ਭੈਣ ਇੰਨਾ ਕੁੱਟੀ ਇਹਨਾਂ ਨੇ, ਮੈਂ ਮੇਰੇ ਛੋਟੇ ਛੋਟੇ ਬੱਚੇ ਅਸੀਂ ਟੇਬਲਾਂ ਤੇ ਚੜ੍ਹ ਕੇ।
ਬਜ਼ੁਰਗ ਖਿੱਚ ਕੇ ਲੈ ਕੇ ਗਿਆ ਮੇਰੀ ਬੇਟੀ ਨੂੰ ਕੁੱਟਣ ਵਾਸਤੇ ਅੰਦਰ ਫੇਰ।
ਅੱਛਾ, ਤੁਹਾਨੂੰ ਤੁਸੀਂ ਗੇਟ ਤੇ ਆ ਗਏ ਸੀ ਹੈਂ, ਦੁਬਾਰਾ ਤੁਹਾਨੂੰ ਖਿੱਚ ਕੇ ਲੈ ਗਏ ਅੰਦਰ?
ਹਾਂਜੀ, ਉਹ ਦੁਬਾਰਾ ਖਿੱਚ ਕੇ ਲੈ ਗਏ ਤੇ ਜੀ ਜਿਹੜਾ ਉਹ ਜਿਹੜਾ ਜੋਨੀ ਨਾਮ ਦਾ ਸੀਗਾ ਜੀ, ਉਹਨਾਂ ਨੇ ਫਿਰ ਸਾਨੂੰ ਕੁੱਟਿਆ ਦੁਬਾਰਾ ਤੋਂ।
ਹਾਂ।
ਜੇ ਉੱਥੇ ਦਿਹਾੜੀ ਲੈ ਲਈ ਕਿਸੇ ਗਰੀਬ ਬੰਦੇ ਨੇ, ਕਿਸੇ ਗਰੀਬ ਵਿਅਕਤੀ ਨੇ ਦਿਹਾੜੀ ਲੈ ਲਈ, ਕੀ ਉਹਨੂੰ ਲੰਗਰ ਵੀ ਨਹੀਂ ਦੇ ਸਕਦੇ ਖਾਣ ਵਾਸਤੇ? ਘਰ ਵਾਲਾ ਨਕਾਰਾ ਹੋਈ ਬੈਠਿਆ, ਸਬਜ਼ੀ ਵੇਚਦਾ ਸੀ, ਉਹ ਵੀ ਕੰਮ ਨਹੀਂ ਕਰ ਸਕਦਾ। ਜੇ ਭੁੱਖਾ ਮਰਦਾ ਵਿਅਕਤੀ, ਇਹ ਲੋਕ ਇਹ ਬੱਚੇ ਕੰਮ ਕਰ ਕਰਨ ਚਲੇ ਗਏ ਪੰਜ ਪੰਜ ਸੌ ਰੁਪਏ ਦਿਹਾੜੀ ਤੇ, ਤਾਂ ਉਹਨਾਂ ਮਸੰਦਾਂ ਨੇ ਉਹ ਗੁਰਦੁਆਰੇ 'ਚ ਬੈਠੇ ਜਿਹੜੇ ਗੁਰੂ ਸਾਹਿਬ ਨੇ ਮਸੰਦ ਫੂਕੇ ਸੀ, ਇਹ ਮਸੰਦ ਜਿਹੜੇ ਤੁਸੀਂ ਗਿਆਰਾਂ ਫੇਸ ਭਗਤ ਨਾਮਦੇਵ ਦੇ ਗੁਰਦੁਆਰੇ 'ਚ ਦੇਖਣਾ ਤਾਂ ਮਸੰਦ ਉੱਥੇ ਦੇਖ ਸਕਦੇ।
ਤੇ ਲੰਗਰ ਤਾਂ ਮੈਂ ਦੇਖਦਾ ਜੀ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਤਾਂ ਪ੍ਰਵਾਸੀ ਹੀ ਖਾਈ ਜਾਂਦੇ ਆ ਲੰਗਰ ਬਹੁਤ ਹੈ ਨਾ। ਗੁਰੂ ਨਾਨਕ ਦਾ ਲੰਗਰ ਚਲੋ ਸਾਰਿਆਂ ਦੇ ਵਾਸਤੇ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਵਿਤਕਰਾ ਤਾਂ ਹੁੰਦਾ ਹੀ ਨਹੀਂ, ਚਾਹੇ ਕੋਈ ਪ੍ਰਵਾਸੀ ਆਏ ਚਾਹੇ ਕੋਈ ਪੰਜਾਬੀ ਆਵੇ, ਲੇਕਿਨ ਤੁਸੀਂ ਤਾਂ ਫਿਰ ਪੰਜਾਬ ਦੇ ਹੈਗੇ ਆ ਆਪਣੇ, ਤੇ ਲੰਗਰ ਪਿੱਛੇ ਇੰਨਾ ਉਹਨਾਂ ਨੇ ਕੁੱਟ ਕੇ ਗੇਰਤਾ।
ਪਰ ਮੈਂ ਦੇਖਿਆ ਵੀਰ, ਇੱਥੇ ਪ੍ਰਵਾਸੀਆਂ ਵਾਸਤੇ ਸਭ ਕੁਛ ਹੈਗਾ, ਪੰਜਾਬੀ ਤਾਂ ਦਿਹਾੜੀ ਕਰਕੇ ਵੀ ਨਹੀਂ ਖਾ ਸਕਦਾ।
ਬੋਲੇ ਜੋ ਉਹਨਾਂ ਦੀ ਬੇਟੀ ਹੈ ਨਾ ਜੀ, ਉਹਨਾਂ ਨੇ ਗਲਾ ਫ ਫੜਿਆ ਜੀ ਆ ਕੇ ਮੇਰਾ ਅਤੇ ਫੋਨ ਵੀ ਖੋਹ ਲੈ ਗਏ ਅਤੇ ਸਾਨੂੰ ਮਾਰਿਆ ਵੀ।
ਇਸੇ ਕਰਕੇ ਲੋਕ ਤੰਗ ਹੋ ਕੇ ਪਰੇਸ਼ਾਨ ਹੋ ਗਏ, ਧਰਮ ਪਰਿਵਰਤਨ ਹੋਣ ਲੱਗ ਗਏ, ਲੋਕ ਆਪਣੇ ਧਰਮ ਨੂੰ ਜਿਹੜਾ ਹੈਗਾ ਤਿਆਗਣ ਲੱਗ ਗਏ। ਵੀ ਕਿਤੇ ਬਰਤਨਾਂ ਦਾ ਰੌਲਾ ਪੈ ਜਾਂਦਾ, ਕਿਤੇ ਬੀੜ ਨਹੀਂ ਦਿੰਦੇ ਗਰੀਬ ਲੋਕਾਂ ਨੂੰ, ਕਿਤੇ ਉਹਨਾਂ ਦੀ ਮਾਰ ਕੁੱਟ ਹੁੰਦੀ ਹੈ।
ਮੰਨ ਲਓ ਕੋਈ ਹੋਟਲ ਵੀ ਹੁੰਦਾ, ਹੋਟਲ ਦੇ ਵਿੱਚ ਵੀ ਕੋਈ ਇੱਦਾਂ ਬੰਦਾ ਕੋਈ ਕਰ ਲਵੇ, ਲੈ ਕੇ ਖਾ ਲਵੇ, ਕੀ ਕਿਸੇ ਨੂੰ ਹੱਕ ਬਣਦਾ ਵੀ ਇੱਦਾਂ ਜਿਸ ਤਰੀਕੇ ਨਾਲ ਦੱਸ ਰਹੇ ਆ ਤਾਂ ਇਹ ਤਾਂ ਜਾਨਵਰਾਂ ਵਾਂਗੂ ਕੁੱਟ ਰਹੇ ਆ? ਜਾਓਗੇ ਹੁਣ ਲੰਗਰ ਪਕਾਉਣ ਜਾਂ ਦਿਹਾੜੀ ਦੇ ਉੱਤੇ ਗੁਰਦੁਆਰੇ ਦੇ ਵਿੱਚ?
ਵੀਰ ਜੇ ਗਈ ਵੀ ਉਸ ਗੁਰਦੁਆਰੇ ਮੈਂ ਤਾਂ ਕਦੇ ਨਹੀਂ ਜਾਊਂਗੀ। ਵੈਸੇ ਗੁਰਦੁਆਰਾ ਮੈਂ ਤਾਂ ਹੁਣ ਮਨ ਟੁੱਟ ਗਿਆ ਮੇਰਾ।
ਪੰਜਾਬ ਦੇ ਬੁੱਧੀਜੀਵੀ, ਪੰਜਾਬ ਦੇ ਹਿਤੈਸ਼ੀ ਅਕਸਰ ਹੁਣ ਚਿੰਤਾ ਕਰਦੇ ਆ ਕਿ ਪੰਜਾਬ ਦੇ ਵਿੱਚ ਪਰਿਵਾਰ ਸਿੱਖੀ ਤੋਂ ਦੂਰ ਜਾ ਰਹੇ ਆ, ਹੋਰ ਧਰਮਾਂ ਨੂੰ ਅਪਣਾ ਰਹੇ ਆ। Mohali ਦੇ ਗਿਆਰਾਂ ਫੇਸ ਦੇ ਵਿੱਚ Gurudwara sahib ਦੇ ਵਿੱਚ ਇੱਕ ਘਟਨਾ ਘਟਦੀ ਹੈ। Gurudwara sahib ਗਏ ਸੀ ਦਿਹਾੜੀ ਲਾਉਣ ਦੇ ਲਈ, ਕਿਉਂਕਿ ਗਰੀਬ ਪਰਿਵਾਰ ਹੈ ਔਰ ਇਹ ਉਹ ਪਰਿਵਾਰ ਹੈ ਕਿ ਜਿਨ੍ਹਾਂ ਦਾ ਇੱਕ ਨੌਜਵਾਨ ਪੁੱਤ ਛੇ ਮਹੀਨੇ ਪਹਿਲਾਂ ਪ੍ਰਵਾਸੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਭੈਣ ਜੀ ਮਿਹਨਤ ਕਰਨ ਦੇ ਲਈ, ਦਿਹਾੜੀ ਲਾਉਣ ਦੇ ਲਈ Gurudwara sahib ਦੇ ਵਿੱਚ ਲੰਗਰ ਤਿਆਰ ਕਰਨ ਦੇ ਲਈ ਜਾਂਦੇ ਨੇ।
ਤੇ ਉੱਥੇ ਜਦੋਂ ਆਪ ਲੰਗਰ ਛਕਣ ਲੱਗਦੇ ਨੇ ਤਾਂ ਇਹਨੂੰ ਲੈ ਕੇ ਇੰਨੀ ਬਹਿਸ ਵੱਧਦੀ ਹੈ ਕਿ ਕੁੱਟਮਾਰ ਤੱਕ ਪਹੁੰਚ ਜਾਂਦੀ ਹੈ। ਇਹਨਾਂ ਦੇ ਨਾਲ ਕੁੱਟਮਾਰ ਹੁੰਦੀ ਹੈ, ਇਹਨਾਂ ਦੀ ਬੱਚੀਆਂ ਦੇ ਨਾਲ ਕੁੱਟਮਾਰ ਹੁੰਦੀ ਹੈ ਤੇ ਇਹਨਾਂ ਦੀ ਵੱਡੀ ਭੈਣ ਜੋ ਬਜ਼ੁਰਗ ਨੇ ਉਹਨਾਂ ਦੇ ਨਾਲ ਇਸ ਤਰੀਕੇ ਦੀ ਕੁੱਟਮਾਰ ਹੁੰਦੀ ਹੈ। ਦੱਸਿਆ ਜਾ ਰਿਹਾ ਇਹਨਾਂ ਦੇ ਮੁਤਾਬਕ ਕਿ ਤੁਸੀਂ ਉਹ ਸੁਣ ਵੀ ਨਹੀਂ ਸਕਦੇ। ਤੁਹਾਨੂੰ ਲੱਗੂਗਾ ਕਿ ਵਾਕਈ ਹੀ ਇਹ ਵੀ ਇੱਕ ਵੱਡਾ ਕਾਰਨ ਹੈ ਜਿਸ ਕਾਰਨ ਸਾਡੇ ਪਰਿਵਾਰ ਸਿੱਖੀ ਤੋਂ ਦੂਰ ਜਾ ਰਹੇ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਇੱਥੇ ਆਪ ਭੈਣ ਜੀ ਮੌਜੂਦ ਨੇ ਤੇ ਵੀਰ ਜੀ ਮੌਜੂਦ ਨੇ, ਜਿਨ੍ਹਾਂ ਨੂੰ ਫਿਰ ਭੈਣ ਜੀ ਹੋਰਾਂ ਨੇ ਫੋਨ ਕਰਕੇ ਬੁਲਾਇਆ। ਭਾਈ ਸਾਹਿਬ ਫਿਰ ਗਏ ਨੇ ਤੇ ਉਹ ਸਾਰਾ ਜਿਹੜਾ ਇਹਨਾਂ ਨੂੰ ਬਚਾਉਣ ਦਾ ਕੰਮ ਕੀਤਾ। ਉੱਥੇ ਕੀ ਕੁਝ ਹੋਇਆ, ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਅ, ਅਸੀਂ ਇਹੀ ਜਾਣਨਾ ਚਾਹਾਂਗੇ ਜੀ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਜਿਵੇਂ ਦੱਸਿਆ ਜਾ ਰਿਹਾ ਕਿ ਤੁਸੀਂ ਉੱਥੇ ਦਿਹਾੜੀ ਲਾਉਣ ਗਏ ਸੀ ਤੇ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਵੀ ਕੁੱਟਮਾਰ ਹੋਈ ਹੈ, ਬੱਚਿਆਂ ਦੇ ਨਾਲ ਵੀ ਕੁੱਟਮਾਰ ਹੋਈ ਹੈ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਹੈ, ਇਹਦਾ ਕੀ ਕਾਰਨ ਰਿਹਾ?
ਨਾਮ ਮੇਰਾ ਸੋਨੀਆ ਰਾਣੀ ਹੈ ਜੀ।
ਹੂੰ ਹੂੰ
ਸਵੇਰੇ ਗਏ ਸੀਗੇ ਗਿਆਰਾਂ ਫੇਸ, ਸਵੇਰੇ ਸਾਢੇ ਸੱਤ ਵਜੇ ਇੱਥੇ ਤੇ ਨਿਕਲ ਗਏ ਸੀਗੇ, ਸਵਾ ਅੱਠ, ਅੱਠ ਵਜੇ ਉੱਥੇ ਪਹੁੰਚ ਗਏ ਸੀਗੇ ਗੁਰਦੁਆਰੇ ਸਾਹਿਬ ਜੀ, ਨਾਮਦੇਵ ਗੁਰਦੁਆਰਾ ਜੀ।
ਅੱਛਾ ਜੀ। Gurudwara sahib. ਅੱਛਾ ਜੀ। ਅੱਛਾ ਜੀ, ਠੀਕ ਹੈ।
ਸਵੇਰੇ ਪਹੁੰਚ ਗਏ ਸੀਗੇ ਅਤੇ ਅਸੀਂ ਦਿਹਾੜੀ ਲਾਉਣ ਤਿੰਨ ਜਨਾਨੀਆਂ ਉੱਧਰ ਤੇ ਹੋਰ ਆਈ ਸੀਗੀਆਂ, ਤਿੰਨ ਹਮ ਸੀਗੀਆਂ।
ਠੀਕ ਹੈ ਜੀ।
ਅਤੇ ਮੇਰੀ ਬੇਟੀ ਵੀ ਗੈਲ ਚਲੀ ਗਈ ਵੀਰ, ਛੋਟੇ ਵਾਲੀ ਵੀ ਚ ਬੜੇ ਵਾਲੀ ਕਹਿੰਦੀ ਮੈਂ ਸੇਵਾ ਕਰਾ ਲੂੰਗੀ, ਚੱਲ ਕੋਈ ਗੱਲ ਨਹੀਂ, ਵੀ ਉਹਨੂੰ ਵੀ ਲੈ ਗਈ। ਮੈਂ ਕਿਹਾ ਵੀ ਪੈਸੇ ਕੀ ਜ਼ਰੂਰਤ ਹੈਗੀ ਕਿ ਡੈਡੀ ਕਾ ਹੋਇਆ ਵੀ ਐਕਸੀਡੈਂਟ, ਤੈਨੂੰ ਪਤਾ ਹੀ ਹੈਗਾ ਵੀਰ, ਛੇ ਮਹੀਨੇ ਪਹਿਲਾਂ ਬੇਟੇ ਦੀ ਡੈਥ ਹੋ ਗਈ ਸੀਗੀ, ਉਹ ਵੀ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ ਸੀਗਾ, ਹੁਣ ਕਮਾਉਣ ਵਾਲਾ ਹੈ ਨਹੀਂ ਸੀਗਾ ਕੋਈ।
ਹੂੰ
ਇਹਦੇ ਡੈਡੀ ਨੂੰ ਵੀ ਤੂੰ ਤੇ ਐਕਸੀਡੈਂਟ ਕਰਕੇ ਵੀਰ ਬੈੱਡ ਰੈਸਟ ਦੱਸੀ ਵੀ ਹੈਗੀ, ਇਸ ਕਰਕੇ ਮੇਰੇ ਪਾਸ ਕੋਈ ਦਿਹਾੜੀ ਆਈ, ਚੱਲ ਮੈਂ ਚਲੀ ਗਈ। ਮੈਂ ਕਿਹਾ ਚੱਲ ਕੋਈ ਪੈਸਾ ਘਰ ਆ ਜਾਏਗਾ, ਕੁਛ ਖਾਣ ਨੂੰ ਬੱਚਿਆਂ ਕੇ ਆ ਜਾਏਗਾ ਸੌਦਾ ਪੱਤਾ।
ਹੂੰ ਹੂੰ
ਸਾਢੇ ਸੱਤ ਵਜੇ ਨਿਕਲ ਕੇ ਵੀਰ ਅੱਠ ਵਜੇ ਚਲੀ ਗਈ ਮੈਂ, ਉੱਥੇ ਪਹੁੰਚ ਗਈ। ਫਿਰ ਖਾਣਾ ਬਣਾਉਣ ਲੱਗੇ ਅਸੀਂ, ਉਹਦਾ ਸਵੇਰ ਦਾ ਕੁਛ ਨਹੀਂ ਖਾਇਆ ਵੀ ਸੀਗਾ ਜੀ।
ਹੂੰ
ਅਤੇ ਜਦੋਂ ਅਸੀਂ ਢਾਈ ਤਿੰਨ ਵਜੇ ਉੱਥੇ ਵਿਹਲੇ ਹੋਏ ਲੰਗਰ ਪਕਾ ਕੇ, ਅਤੇ ਮੈਂ ਆਪਣੀ ਭੈਣ ਨੂੰ ਕਿਹਾ ਵੀ ਜਾ ਤੂੰ ਨੀਚੇ ਦੇ ਬੇਸਮੈਂਟ ਪਾਂਦੇ ਘਰਾਂ ਹੀ ਖਾ ਲਾਂਗੇ ਆਪਾਂ ਜਾ ਕੇ, ਵੀ ਹੁਣ ਟਾਈਮ ਨਹੀਂ ਹੈਗਾ। ਇਹ ਮੇਰੀ ਛੋਟੀ ਵਾਲੀ ਬੇਟੀ ਵੀ ਉਸ ਨਾਲ ਚਲੀ ਗਈ ਜੀ, ਵੀ ਥੋੜ੍ਹਾ ਥੋੜ੍ਹਾ ਪਵਾ ਲਿਆ ਉਹ ਜੀ, ਦੋ ਲਿਫਾਫੇ ਲੈ ਕੇ ਉਹ ਚਲੀ ਗਈ। ਉਹਨਾਂ ਨੇ ਕਿਹਾ ਵੀ ਵੀਰੇ ਸਾਡੇ ਕੋਲ ਆਹ ਖਾਣਾ ਪਾ ਦਿਓ ਜੀ, ਅਸੀਂ ਰੋਟੀਆਂ ਵਾਲੀਆਂ ਗੀਆਂ। ਉਹ ਬੋਲਿਆ ਵਿਅਕਤੀ ਕਹਿੰਦਾ ਵੀ ਜੇ ਤੁਸੀਂ ਰੋਟੀਆਂ ਵਾਲੀਆਂ ਗੀਆਂ ਤੁਹਾਨੂੰ ਦਿਹਾੜੀ ਨਹੀਂ ਦਿੰਦੇ,
ਅੱਛਾ ਜੀ।
ਐਵੇਂ ਬੋਲਿਆ ਜੀ ਉਹਨਾਂ ਨੂੰ। ਅਤੇ ਮੇਰੀ
ਇਹ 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 ਕਿਹਨੇ ਬੋਲਿਆ ਤੁਹਾਨੂੰ ਇਦਾਂ?
ਆਹ ਜੋਨੀ ਜੋਨੀ ਨਾਮ ਕਾ ਕੋਈ ਵਿਅਕਤੀ ਜਿਨ੍ਹਾਂ ਨੇ ਖਾਣਾ ਬਣਵਾਇਆ ਸੀਗਾ ਜੀ, ਜੋਨੀ ਨਾਮ ਦਾ, ਅਤੇ ਉਹਦੀ ਵਾਈਫ ਉਨ
ਅੱਛਾ, ਉੱਥੇ ਸੇਵਾਦਾਰ ਸੀ ਕੋਈ? ਅੱਛਾ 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 ਜੀ। ਗੁਰਦੁਆਰੇ ਗੁਰਦੁਆਰੇ ਵਿੱਚ ਹੀ ਹੁੰਦੇ ਹੋ ਸੇਵਾਦਾਰ?
ਹਾਂ ਹਾਂਜੀ।
ਠੀਕ ਹੈ।
ਅਤੇ ਉਹਨਾਂ ਨੇ ਬੋਲਿਆ, ਕਹਿੰਦਾ ਜੇ ਤੁਸੀਂ ਕਹਿੰਦਾ ਹੁਣ ਇਹਦੇ 'ਚ ਖਾਣਾ ਪਵਾਉਣਾ ਤਾਂ ਤੁਹਾਨੂੰ ਦਿਹਾੜੀ ਨਹੀਂ ਦੇਈ, ਅਤੇ ਉਹ ਮੇਰੀ ਬੇਟੀ ਮੈਨੂੰ ਨੀਚੇ ਬੁਲਾਉਣ ਆ ਗਈ, ਮੰਮੀ ਤੁਸੀਂ ਆ ਜਾਓ, ਪਾ ਨਹੀਂ ਰਹੇ। ਅਤੇ ਮੈਨੇ ਉਹਨਾਂ ਨੂੰ ਐਂ ਕਿਹਾ, ਉਹ ਜ਼ਿਆਦਾ ਗਰਮ ਹੋਏ ਵੀ ਸੀ, ਬਹੁਤ ਜ਼ਿਆਦਾ ਬੋਲ ਰਹੇ ਸੀਗੇ ਮੇਰੀ ਭੈਣ ਨਾਲ।
ਹੂੰ
ਮੰਨੇ ਉਹਨਾਂ ਨੂੰ ਕਿਹਾ ਵੀ ਵੀਰੇ ਰਹਿਣ ਦਿਓ, ਅਸੀਂ ਲੈਣਾ ਨਹੀਂ।
ਹੂੰ
ਮੈਨੇ ਐਵੇਂ ਵੀ ਕਿਹਾ ਵੀ ਵੀਰ ਜੀ ਅਸੀਂ ਸਾਨੂੰ ਕੁਛ ਨਹੀਂ ਚਾਹੀਦਾ, ਵੀ ਰਹਿਣ ਦਿਓ, ਅਸੀਂ ਲੈਣਾ ਨਹੀਂ।
ਹੂੰ
ਇੰਨੀ ਦੇਰ ਮਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀਰੇ ਵੀ ਕਿੱਧਰ ਤੇ ਕਿਆ ਹੋ ਗਿਆ। ਉਹਨਾਂ ਨੇ ਦੈੜ ਦੈੜ ਮੇਰੀ ਭੈਣ ਭੰਨ ਕੇ ਗੇਰਦੀ, ਥੱਪੜ ਥਪੜਾਈ ਬਹੁਤ ਜ਼ੋਰ ਜ਼ੋਰ ਕੇ ਜਦ ਮਾਰਨ ਲੱਗੇ, ਮੈਂ ਬੇਸਮੈਂਟ ਮੇ ਬਾਹਰ ਨਿਕਲੀ, ਮੈਂ ਉੱਪਰ ਆ ਕੇ ਰੌਲਾ ਪਾਇਆ, ਹਾਏ ਮੇਰੀ ਭੈਣ ਮਾਰਤੀ, ਮੇਰੀ ਭੈਣ ਮਾਰਤੀ। ਮੈਨੂੰ ਕੁਛ ਸੁੱਝਿਆ ਨਹੀਂ ਹੈਗਾ ਕਿਉਂਕਿ ਮੈਂ ਦੇਖ ਨਹੀਂ ਸਕਦੀ ਹੈਗੀ ਵੀਰ।
ਹੂੰ
ਉਸ ਟਾਈਮ ਮੇਰੇ ਹੋਸ਼ ਗੁੰਮ ਹੋ ਗਏ ਸੀਗੇ ਵੀ ਹੋ ਕਿਆ ਗਿਆ, ਇੰਨਾ ਵੀ ਨਹੀਂ ਪਤਾ ਲੱਗਿਆ ਹੈਗਾ ਵੀ ਹੋ ਕਿਆ ਗਿਆ। ਅਸੀਂ ਤਾਂ ਕੁਛ ਕਿਹਾ ਵੀ ਨਹੀਂ ਸਿਰਫ ਐਨ
ਹੂੰ ਤੇ ਤੇ ਲੰਗਰ ਲੈਣ ਪਿੱਛੇ ਇੰਨਾ ਕੁਝ ਹੋ ਗਿਆ ਜੀ?
ਹਾਂਜੀ ਵੀਰੇ।
ਤੇ ਲੰਗਰ ਤਾਂ ਮੈਂ ਦੇਖਦਾ ਜੀ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਤਾਂ ਪ੍ਰਵਾਸੀ ਹੀ ਖਾਈ ਜਾਂਦੇ ਆ ਲੰਗਰ ਬਹੁਤ ਹੈ ਨਾ। ਗੁਰੂ ਨਾਨਕ ਦਾ ਲੰਗਰ ਚਲੋ ਸਾਰਿਆਂ ਦੇ ਵਾਸਤੇ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਵਿਤਕਰਾ ਤਾਂ ਹੁੰਦਾ ਹੀ ਨਹੀਂ, ਚਾਹੇ ਕੋਈ ਪ੍ਰਵਾਸੀ ਆਏ ਚਾਹੇ ਕੋਈ ਪੰਜਾਬੀ ਆਵੇ, ਲੇਕਿਨ ਤੁਸੀਂ ਤਾਂ ਫਿਰ ਪੰਜਾਬ ਦੇ ਹੈਗੇ ਆ ਆਪਣੇ, ਤੇ ਲੰਗਰ ਪਿੱਛੇ ਇੰਨਾ ਉਹਨਾਂ ਨੇ ਕੁੱਟ ਕੇ ਗੇਰਤਾ।
ਪਰ ਮੈਂ ਦੇਖਿਆ ਵੀਰ, ਇੱਥੇ ਪ੍ਰਵਾਸੀਆਂ ਵਾਸਤੇ ਸਭ ਕੁਛ ਹੈਗਾ, ਪੰਜਾਬੀ ਤਾਂ ਦਿਹਾੜੀ ਕਰਕੇ ਵੀ ਨਹੀਂ ਖਾ ਸਕਦਾ, ਪੰਜਾਬੀ ਤਾਂ ਦਿਹਾੜੀ ਕਰਕੇ ਵੀ ਨਹੀਂ ਖਾ ਸਕਦਾ ਵੀਰ।
ਹੂੰ ਹੂੰ
ਪਰ ਉਹਨਾਂ ਨੇ ਜਿਸ ਟਾਈਮ ਮੇਰੀ ਭੈਣ ਇੰਨੀ ਜ਼ਿਆਦਾ ਮਾਰੀ ਕੁੱਟੀ ਹੈਗੀ ਅਤੇ ਉੱਪਰ ਆ ਪਤਾ ਨਹੀਂ ਕਿਵੇਂ ਛੁੱਟ ਕੇ ਆਈ ਹੈ ਕਿਵੇਂ ਨਹੀਂ। ਅਤੇ ਮੈਂ ਆਪਣੀ ਬੇਟੀ ਨੂੰ ਕਿਹਾ ਵੀ ਮੈਨੂੰ ਫੋਨ ਦੇ ਦੇ, ਮੈਂ ਸੌ ਨੰਬਰ 'ਤੇ ਫੋਨ ਲਾ ਲਵਾਂ। ਜਦੋਂ ਮੈਂ ਸੌ ਨੰਬਰ 'ਤੇ ਫੋਨ ਲਾਉਣ ਲੱਗੀ ਅਤੇ ਇੱਕ ਫੋਨ ਮੇਰੇ ਹੱਥ ਮਾ ਤਾਂ ਮੇਰਾ ਫੋਨ ਥੋੜ੍ਹਾ ਖਰਾਬ ਜਿਹਾ ਹੈਗਾ ਵੀਰ।
ਹੂੰ
ਉਸ ਟਾਈਮ ਮੈਂ ਫੋਨ ਲਾਇਆ ਸੌ ਨੰਬਰ 'ਤੇ, ਉਹ ਉਹਨਾਂ ਨੇ ਗੱਲ ਨਹੀਂ ਸੁਣੀ, ਬਾਤ ਨਹੀਂ ਸੁਣੀ, ਆ ਕੇ ਦੁਬਾਰਾ ਫੇਰ ਮੇਰੀ ਭੈਣ ਨੂੰ ਥੱਪੜ ਥਪਾਈ ਕਰਨ ਲੱਗੇ ਉੱਪਰ ਆ ਕੇ ਵੀ।
ਅੱਛਾ ਜੀ।
ਹਾਂ, ਉੱਪਰ ਬੇਸਮੈਂਟ 'ਤੇ ਉੱਪਰ ਆ ਕੇ ਵੀ ਮੇਰੀ ਭੈਣ ਨੂੰ ਜਿਸ ਟਾਈਮ ਮਾਰਨ ਲੱਗੇ, ਉਸ ਟਾਈਮ ਦਾ ਮੇਰੇ ਹੋਸ਼ ਗੁੰਮ ਹੋ ਗਏ। ਉਹਨਾਂ ਨੇ ਇੱਕ ਥੱਪੜ ਬਹੁਤ ਜ਼ੋਰ ਕੇ ਮੇਰਾ ਮਾਰਿਆ ਇਹ ਸੀਗੇ ਅਤੇ ਮੇਰੀ ਬੇਟੀ ਬੈਂਚ ਨਾਲ ਮਾਰੀ ਚੱਕ ਕੇ ਅਤੇ ਉਹਦਾ ਵੀ ਮਾਰਿਆ ਦੂਜੀ ਵੱਡੀ ਵਾਲੀ ਦਾ।
ਅੱਛਾ ਜੀ।
ਜਿਸ ਟਾਈਮ ਉਹ ਮਾਰਨ ਲੱਗੇ ਅਤੇ ਮੈਂ ਇਹਨਾਂ ਨੂੰ ਮਾੜਾ ਜਿਹਾ ਕਹਿ ਤਾ ਵੀ ਤੁਸੀਂ ਵੀਡੀਓ ਬਣਾ ਲਓ, ਵੀ ਆਪਣੇ ਕੋਲ ਕੋਈ ਸਬੂਤ ਤਾਂ ਹੋਵੇ। ਅਤੇ ਉਹਨਾਂ ਨੇ ਵੀਰ ਮਾਰਾ ਫੋਨ ਵੀ ਖੋਹ ਲਿਆ, ਜਿਹੜਾ ਮੇਰਾ ਫੋਨ ਦਮਨਪ੍ਰੀਤ ਦਾ ਸੀਗਾ, ਬੇਟੇ ਦਾ ਫੋਨ ਸੀਗਾ ਸਾਢੇ ਸਤਾਰਾਂ ਹਜ਼ਾਰ ਦਾ, ਸਾਢੇ ਗਿਆਰਾਂ ਸੌ ਰੁਪਇਆ ਉਹਦੇ ਪਿੱਛੇ ਪੈ ਰਿਹਾ ਸੀਗਾ। ਹਾਂ, ਮੰਨੇ ਨੂੰ ਦੁੱਧ ਵਾਸਤੇ ਦਿਆ ਸੀਗਾ ਵੀ ਦੁੱਧ ਦੇ ਦੇ ਜਾਵਾਂਗੇ ਪੈਸੇ ਫਿਰ, ਨਹੀਂ ਤਾਂ ਕੋਈ ਦੁੱਧ ਆਪਾਂ ਨੂੰ ਦੇਣੇਗਾ ਨਹੀਂ।
ਹੂੰ
ਦੁੱਧ ਵਾਸਤੇ ਵੀਰ ਦਿਆ ਸੀਗਾ ਦੋ ਸੌ ਰੁਪਇਆ ਅਸੀਂ ਕਿਰਾਏ ਵਾਸਤੇ ਲੈ ਗਏ ਅਤੇ ਪੰਜਾਹ ਕੁ ਰੁਪਈਏ ਮਾਰੇ ਕਿਰਾਏ ਮਾ ਲੱਗੇ ਅਤੇ ਡੇਢ ਸੌ ਰੁਪਇਆ ਇੱਕ ਅਤੇ ਹਜ਼ਾਰ ਰੁਪਇਆ ਉਹਦੇ ਪਿੱਛੇ ਇੱਕ ਪੈ ਰਿਹਾ ਸੀਗਾ। ਅਤੇ ਸਾਡੇ ਕੋਲ ਤਾਂ ਵੀਰ ਮੈਂ ਬਚਦੀ ਬਚਾਉਂਦੀ ਕਿਵੇਂ ਨਾ ਕਿਵੇਂ, ਜਾਂ ਮੇਰੀ ਭੈਣ ਨੂੰ ਮਾਰੀਓ ਜਾ ਰਹੇ, ਮਾਰੀਓ ਜਾ ਰਹੇ, ਕਾਫੀ ਜ਼ਿਆਦਾ ਘਬਰਾ ਗਏ।
ਹੂੰ ਹੂੰ ਹੂੰ
ਬੱਚੇ ਵੀ ਮੇਰੇ ਬਹੁਤ ਜ਼ਿਆਦਾ ਉਹਨਾਂ ਨੇ ਮਾਰੇ, ਘਬਰਾ ਗਏ ਅਸੀਂ ਅਤੇ ਪਿਛਲੇ ਪਾਸੇ ਨੂੰ ਗੁਰਦੁਆਰੇ ਗਏ ਕਿਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਤਾਂ ਨਿਕਲ ਗਈ ਅਤੇ ਮੇਰੀ ਭੈਣ ਨੂੰ ਤਾਂ ਉਹਨਾਂ ਨੇ ਮਾਰੇ ਰਹੇ ਤੇ ਅਸੀਂ ਘਬਰਾ ਗਏ, ਮੇਰੇ ਬੱਚੇ ਬਹੁਤ ਜ਼ਿਆਦਾ।
ਹੂੰ
ਅਤੇ ਉਹ ਮੇਰੀ ਬੇਟੀ ਮੈਂ ਹਮ ਨਿਕਲੇ ਕਿਸੇ ਨਾ ਕਿਸੇ ਤਰ੍ਹਾਂ, ਦੋ ਰੋਡ ਕ੍ਰੋਸ ਕਰਕੇ ਕਿਸੇ ਤੋਂ ਫੋਨ ਲਿਆ, ਦੁਕਾਨ ਮਾ ਜਾ ਕੇ ਆਪਣੇ ਘਰ ਵਾਲੇ ਨੂੰ ਕਰਿਆ। ਉਹਨਾਂ ਦਾ ਐਕਸੀਡੈਂਟ, ਮੈਂ ਕਿਹਾ ਤੁਸੀਂ ਹੋਣਾ ਹੋਣਾ ਆ ਜਾਓ, ਹਰ ਕਿਸੇ ਨੂੰ ਲੈ ਕੇ ਗਏ ਲਾਇਓ ਵੀ ਬਹੁਤ ਸਾਨੂੰ ਮਾਰ ਰਹੇ, ਭੈਣ ਨੂੰ ਛੋੜ ਨਹੀਂ ਰਹੇ ਅੰਦਰ ਤੋਂ।
ਅੱਛਾ, ਉਦੋਂ ਵੀ ਨਹੀਂ ਛੱਡਿਆ ਸੀਗਾ?
ਨਾ ਜੀ, ਅਸੀਂ ਘਬਰਾ ਗਏ ਸੀਗੇ ਜੀ।
ਅੱਛਾ ਜੀ।
ਫਿਰ ਮੈਨੇ ਜੀ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਵੈ- ਮੇਰਾ ਫੋਨ ਖਰਾਬ ਹੈਗਾ ਥੋੜ੍ਹਾ ਜਿਹਾ, ਮੈਂ ਆਪਣਾ ਫੋਨ ਦੱਬ ਕੇ ਵੀਰੇ, ਉਹ ਮੈਂ ਇੱਕ ਪਰਸੈਂਟ ਬੈਟਰੀ ਰਹਿ ਗਈ ਸੀਗੀ। ਜਦੋਂ ਮੈਂ ਦੁਬਾਰਾ ਚਲਾਇਆ ਇੱਕ ਪਰਸੈਂਟ ਬੈਟਰੀ ਆ ਗਈ।
ਅਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਅੰਕਲ ਜੀ ਦਾ ਫੋਨ ਨੰਬਰ ਕੱਢਿਆ ਗਾ ਉਹਦੇ ਵਿੱਚੋਂ, ਅਤੇ ਮੈਂ ਅੰਕਲ ਨੂੰ ਵੀ ਫੋਨ ਕਰਕੇ ਕਿਹਾ ਗਾ ਵੀ ਅੰਕਲ ਜੀ ਐਮਰਜੈਂਸੀ ਤੁਸੀਂ ਦਵਾ ਦਵਾ ਆ ਜਾਓ, ਮੇਰੀ ਭੈਣ ਉਹਨਾਂ ਨੇ ਅੰਦਰ ਪਕੜੀ ਵੀ ਮਾਰੀ ਕੁੱਟੀ ਜਾ ਰਹੇ ਨੇ, ਸਾਨੂੰ ਵੀ ਬਹੁਤ ਜ਼ਿਆਦਾ ਮਾਰਿਆ ਵੀਰ ਉਹਨਾਂ ਨੇ।
ਤੇ ਫਿਰ ਭ- ਭਾਈ ਸਾਹਿਬ ਆਉਂਦੇ ਆ ਫਿਰ ਉੱਥੇ?
ਹਾਂ ਹਾਂਜੀ, ਅੰਕਲ ਨੇ ਆ ਕੇ ਜੀ ਮੇਰੀ ਭੈਣ ਉੱਥੇ ਤੇ ਕਿਸ ਹਾਲਤ ਮਾ ਤੇ ਕੱਢੀ ਹੈਗੀ ਜੀ।
ਅੱਛਾ ਜੀ।
ਸਾਡੇ ਚੋਕਲੇ, ਵੇਲਣੇ, ਖੁਰਚਣੀਆਂ ਜੋ ਵੀ ਸਾਡੇ ਕੋਲ ਸੀਗਾ ਸਾਰਾ ਸਮਾਨ ਉੱਥੇ ਗੁਰਦੁਆਰਾ ਸਾਹਿਬ ਹੈਗਾ, ਫੋਨ ਵੀ ਖੋਹ ਲਿਆ ਜੀ ਬੱਚੇ ਮੇਰਾ।
ਹੂੰ ਹੂੰ। ਤੇ ਇਹਨਾਂ ਦੀ ਜਿਹੜੀ ਵੱਡੀ ਗੁੱਡੀ ਆ ਉਹ ਬੈਠੀ ਹੈ। ਬੇਟਾ, ਤੁਸੀਂ ਥੋੜ੍ਹਾ ਦੱਸੋਗੇ ਸਾਨੂੰ ਕਿ ਕੀ ਹੋ ਰਿਹਾ ਸੀ? ਜਿੱਦਾਂ ਦੱਸ ਰਹੇ ਕਿ ਤੁਹਾਡੀ ਮਾਸੀ ਜੀ ਲੱਗਦੇ ਹਨਾ, ਉਹਨਾਂ ਨੂੰ ਉਹਨਾਂ ਦੇ ਨਾਲ ਕੁੱਟਮਾਰ ਹੋ ਰਹੀ ਸੀ, ਇਦਾਂ ਹੀ ਮਤਲਬ ਕਿ ਜ਼ਬਰਦਸਤੀ ਕੁੱਟੀ ਜਾ ਰਹੀ ਸੀ ਹੈ?
ਹਾਂਜੀ ਸਰ, ਕੁੱਟੀ ਜਾ ਰਹੇ ਸੀਗੇ ਅਤੇ ਉਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ। ਜੋ ਉਹਨਾਂ ਦੀ ਬੇਟੀ ਹੈ ਨਾ ਜੀ, ਉਹਨਾਂ ਨੇ ਗਲਾ ਫ ਫੜਿਆ ਜੀ ਆ ਕੇ ਮੇਰਾ ਅਤੇ ਫੋਨ ਵੀ ਖੋਹ ਲੈ ਗਏ ਅਤੇ ਸਾਨੂੰ ਮਾਰਿਆ ਵੀ ਜੀ।
ਤੇ ਗੱਲ ਸਿਰਫ ਲੰਗਰ ਨੂੰ ਲੈ ਕੇ ਹੋ ਰਹੀ ਸੀ ਵੀ ਅਸੀਂ ਲ- ਤੁਸੀਂ ਕਿਹਾ ਜਿੱਦਾਂ ਤੁਹਾਡੇ ਮੰਮੀ ਕਹਿੰਦੇ ਵੀ ਟਾਈਮ ਹੋ ਗਿਆ ਸੀ ਤੇ ਤੁਸੀਂ ਕਿਹਾ ਤੁਹਾਡੇ ਮੰਮੀ ਨੇ ਕਿ ਥੋੜ੍ਹਾ ਲੰਗਰ ਦੇ ਦਿਓ, ਅਸੀਂ ਘਰੇ ਜਾ ਕੇ ਖਾ ਲਾਂਗੇ, ਇੰਨੀ ਜਿਹੀ ਗੱਲ ਤੋਂ ਗੱਲ ਇੰਨੀ ਵੱਧ ਗਈ?
ਹਾਂਜੀ ਸਰ, ਅਸੀਂ ਤਾਂ ਲੰਗਰ ਹੀ ਮੰਗਿਆ ਸੀਗਾ, ਉਹਨਾਂ ਨੇ ਕਿਹਾ ਸੀ ਤੁਹਾਨੂੰ ਦਿਹਾੜੀ ਨਹੀਂ ਦਿੰਦੇ।
ਅੱਛਾ
ਹਾਂਜੀ, ਇਸ ਪਿੱਛੇ ਉਹ ਕੁੱਟਣ ਲੱਗ ਗਏ ਜੀ।
ਜੀ। ਸੋ ਭਾਈ ਸਾਹਿਬ ਇੱਥੇ ਮੌਜੂਦ ਨੇ। ਭਾਈ ਸਾਹਿਬ, ਇਹ ਤਾਂ ਬੜੀ ਕਹਿ ਲਓ ਕਿ ਜੱਗੋਂ ਤੇਰਵੀਂ ਗੱਲ ਹੋ ਗਈ ਵੀ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਲੋਕੀ ਕਹਿ ਲਓ ਕਿ ਰੱਜੇ ਪੁੱਜੇ ਵੀ ਖਾਈ ਜਾਂਦੇ ਆ। ਅੱਜ ਅਸੀਂ ਵੇਖਦੇ ਹਾਂ ਭੁੱਖੇ ਨੇ ਤਾਂ ਚਲੋ ਖਾਣਾ ਹੀ ਖਾਣਾ, ਰੱਜੇ ਪੁੱਜੇ ਖਾਈ ਜਾਂਦੇ ਆ, ਲੇਕਿਨ ਜਿਹੜਾ ਪਰਿਵਾਰ ਜਿਹਦਾ ਬੇਟਾ, ਇਕਲੌਤਾ ਬੇਟਾ ਚੜ੍ਹਾਈ ਕਰ ਗਿਆ, ਕਤਲ ਕਰ ਦਿੱਤਾ ਗਿਆ ਪ੍ਰਵਾਸੀਆਂ ਵੱਲੋਂ, ਪਹਿਲਾਂ ਹੀ ਬਿਪਤਾ ਪਈ ਹੋਈ ਹੈ, ਉਹ ਦਿਹਾੜੀ ਲਾਉਣ ਮਾਂ ਆ ਰਹੀ ਹੈ ਤੇ ਉਹਦੇ ਤਾਂ ਸਾਥ ਦੇਣਾ ਚਾਹੀਦਾ, ਤੇ ਲੰਗਰ ਨੂੰ ਲੈ ਕੇ ਇੰਨਾ ਹੋ ਗਿਆ ਜੀ। ਤੁਸੀਂ ਕੀ ਦੇਖਿਆ ਜਦੋਂ ਤੁਸੀਂ ਉੱਥੇ ਗਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਰਸੋਂ ਜਿਹੜਾ ਇੱਕ ਗੁਰਪੁਰਬ ਗੁਰਪੁਰਬ ਸੀ, ਸਾਰੇ ਗੁਰਦੁਆਰਿਆਂ 'ਚ ਮਨਾਇਆ ਗਿਆ। ਸਾਰੇ ਸਰਧਾ ਭਾਵਨਾ ਨਾਲ ਅਸੀਂ ਸਿਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਣ ਵਾਲੇ ਹਾਂ, ਗੁਰੂ ਘਰਾਂ ਨੂੰ ਮੰਨਣ ਵਾਲੇ ਹਾਂ। ਲੋਕ ਸਾਰੇ ਫੰਡ ਵੀ ਇਕੱਠਾ ਕਰਦੇ, ਪੈਸਾ ਵੀ ਇਕੱਠਾ ਕਰਦੇ ਆ।
ਜੀ।
ਪਰ ਹਲੇ ਮੈਂ ਤੁਹਾਨੂੰ ਬਹੁਤ ਹੀ ਇੱਕ ਨਮੋਸ਼ੀ ਨਾਲ ਕਹਿਣਾ ਪੈਂਦਾ, ਜਿਵੇਂ ਗਰੀਬ ਲੋਕਾਂ 'ਤੇ ਅੱਤਿਆਚਾਰ ਹੋ ਰਿਹਾ, ਗੁਰੂ ਘਰਾਂ 'ਚ ਅੱਤਿਆਚਾਰ ਹੋ ਰਿਹਾ।
ਹੂੰ
ਦੇਖੋ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਲੋਕ ਛੱਡ ਛੱਡ ਕੇ ਧਰਮ ਦੂਜੇ ਪਾਸੇ ਜਾ ਰਹੇ ਨੇ।
ਹੂੰ
ਇਹ ਜਿਹੜੀ ਸ਼੍ਰੋਮਣੀ ਕਮੇਟੀਆਂ ਆ ਗਈਆਂ, ਗੁਰਦੁਆਰੇ ਆ, ਇਹ ਲੋਕਾਂ ਨੂੰ, ਪਬਲਿਕ ਨੂੰ ਸਾਂਭ ਨਹੀਂ ਸਕਦੇ, ਕੋਈ ਸੁੱਖ ਸਹੂਲਤ ਨਹੀਂ ਦੇ ਸਕਦੇ।
ਹੂੰ
ਇਸੇ ਕਰਕੇ ਲੋਕ ਤੰਗ ਹੋ ਕੇ ਪਰੇਸ਼ਾਨ ਹੋ ਗਏ, ਧਰਮ ਪਰਿਵਰਤਨ ਹੋਣ ਲੱਗ ਗਏ, ਲੋਕ ਆਪਣੇ ਧਰਮ ਨੂੰ ਜਿਹੜਾ ਹੈਗਾ ਤਿਆਗਣ ਲੱਗ ਗਏ।
ਹੂੰ
ਤਾਂ ਜਿੱਥੇ ਵੀ ਕਿਤੇ ਬਰਤਨਾਂ ਦਾ ਰੌਲਾ ਪੈ ਜਾਂਦਾ, ਕਿਤੇ ਬੀੜ ਨਹੀਂ ਦਿੰਦੇ ਗਰੀਬ ਲੋਕਾਂ ਨੂੰ, ਕਿਤੇ ਉਹਨਾਂ ਦੀ ਮਾਰ ਕੁੱਟ ਹੁੰਦੀ ਹੈ। ਇਹ ਤਾਜ਼ੀ ਉਦਾਹਰਨ ਹੈ। ਦੇਖੋ ਲੇਡੀਜ਼ ਇੱਕ ਸਭ ਤੋਂ ਬੜੀ ਹੈ, ਬੇਟਾ ਇਕਲੌਤੇ ਬੇਟੇ ਦਾ ਕਤਲ ਹੋ ਜਾਣਾ, ਛੇ ਮਹੀਨੇ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਹੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਇੱਕ ਕਰੋੜ ਰੁਪਏ ਰਾਸ਼ੀ ਦੇਣੀ ਸੀ, ਪੱਚੀ ਲੱਖ ਦੀ ਰਾਸ਼ੀ ਦੇਣੀ ਸੀ, ਨੌਕਰੀ ਦੇਣੀ ਸੀ, ਕੋਈ ਕੰਮ ਕਾਰ ਨਹੀਂ ਕਰਿਆ। ਸਿਰਫ ਤਾਂ ਸਿਰਫ ਚਾਰ ਲੱਖ ਰੁਪਏ ਰੈੱਡ ਕਰਾਸ 'ਚ ਬਹੁਤ ਔਖਾ ਹੋਇਆ। ਘਰ ਵਾਲਾ ਨਕਾਰਾ ਹੋਈ ਬੈਠਿਆ, ਸਬਜ਼ੀ ਵੇਚਦਾ ਸੀ, ਉਹ ਵੀ ਕੰਮ ਨਹੀਂ ਕਰ ਸਕਦਾ। ਜੇ ਭੁੱਖਾ ਮਰਦਾ ਵਿਅਕਤੀ, ਇਹ ਲੋਕ ਇਹ ਬੱਚੇ ਕੰਮ ਕਰ ਕਰਨ ਚਲੇ ਗਏ ਪੰਜ ਪੰਜ ਸੌ ਰੁਪਏ ਦਿਹਾੜੀ 'ਤੇ, ਤਾਂ ਉਹਨਾਂ ਮਸੰਦਾਂ ਨੇ ਉਹ ਗੁਰਦੁਆਰੇ 'ਚ ਬੈਠੇ ਜਿਹੜੇ ਗੁਰੂ ਸਾਹਿਬ ਨੇ ਮਸੰਦ ਫੂਕੇ ਸੀ, ਇਹ ਮਸੰਦ ਜਿਹੜੇ ਤੁਸੀਂ ਗਿਆਰਾਂ ਫੇਸ ਭਗਤ ਨਾਮਦੇਵ ਦੇ ਗੁਰਦੁਆਰੇ 'ਚ ਦੇਖਣਾ ਤਾਂ ਮਸੰਦ ਉੱਥੇ ਦੇਖ ਸਕਦੇ, ਜਿਨ੍ਹਾਂ ਨੇ ਇਹ ਬੱਚਿਆਂ ਦੀ, ਗਰੀਬ ਲੇਡੀਜ਼ ਦੀ ਰੋਟੀ ਪਕਾ ਕੇ ਕਟਾਈ ਕਰੀ।
ਹੂੰ
ਸਿਰਫ ਦੋ ਕੌਲੀਆਂ ਖੀਰ ਵਾਸਤੇ, ਚਾਰ ਕੌਲੀਆਂ ਖੀਰ ਦੀਆਂ ਲੈਣੀਆਂ ਸੀ, ਉਸ ਕਰਕੇ ਇਹਨਾਂ ਦੀ ਮਾਰ ਕਟਾਈ ਕਰਦੀ, ਜਿਸ ਦੀ ਅਸੀਂ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਦਸ ਕੁ ਮਿੰਟ ਤਕਰੀਬਨ ਸੱਤ ਵਜੇ ਧਰਨੇ 'ਚ ਬੈਠਾ ਸੀ, ਜਿੱਥੇ ਐਸ ਸੀ ਬੀ ਸੀ ਮਹਾਂਪੰਚਾਇਤ ਵੱਲੋਂ ਧਰਨਾ ਲਾਇਆ ਗਿਆ। ਦਸ ਮਿੰਟ 'ਚ ਪਹੁੰਚਦੇ ਹਾਂ, ਜਦੋਂ ਮੈਨੂੰ ਲੇਡੀ ਇਹ ਪੈਰਾਂ ਤੋਂ ਨੰਗੀ ਸੋਨੀਆ ਰਾਣੀ ਜੀ ਸਾਡੀ ਦਿਖੀ ਹੈ ਅਤੇ ਜਿਹਦੇ ਪੈਰ 'ਤੇ ਚੱਪਲਾਂ ਨਹੀਂ ਸੀ ਜਾਂ ਸਿਰ 'ਤੇ ਚੁੰਨੀ ਨਹੀਂ ਸੀ, ਮੈਂ ਇੱਕਦਮ ਘਬਰਾ ਗਿਆ ਅਤੇ ਭਾਵੁਕ ਹੋਇਆ। ਅਤੇ ਜਦ ਜਲਦੀ ਜਾ ਕੇ ਮੈਂ ਜਦੋਂ ਗੁਰਦੁਆਰੇ 'ਚ ਬੈਠਿਆ, ਉੱਥੇ ਸਭ ਤੋਂ ਵੱਡਾ ਬੇਵਕੂਫ ਗੁਰਦੁਆਰੇ ਦਾ ਪ੍ਰਧਾਨ ਮਨਮੋਹਨ ਲੰਗ ਜੀ, ਜਿਹਨੇ ਮੇਰੇ ਸਾਹਮਣੇ ਆ ਕੇ ਮੈਂ ਕਿਹਾ ਜੀ ਇਹ ਗੁਰਦੁਆਰਾ ਸਾਹਿਬ 'ਚ ਕੀ ਹੋ ਰਿਹਾ? ਕਹਿੰਦਾ ਤੁਸੀਂ ਫੋਟੋਆਂ ਖਿੱਚ ਕੇ ਲੈ ਗੁਰਦੁਆਰੇ ਦੀ ਬਦਨਾਮੀ ਜਾਂ ਬੇਅਦਬੀ ਕਰੋਗੇ। ਮੈਂ ਕਿਹਾ ਬੇਅਦਬੀ ਉਹ ਜਿਹੜੀ ਲੇਡੀਜ਼ ਕੁੱਟੀਆਂ ਜਾ ਰਹੀਆਂ, ਗਰੀਬ ਔਰਤਾਂ ਕੁੱਟੀਆਂ ਜਾ ਰਹੀਆਂ, ਤੁਸੀਂ ਬੰਦ ਕਰੀ ਬੈਠੇ ਆ। ਬੇਅਦਬੀ ਇਹ ਹੋ ਰਹੀ ਹੈ, ਲੋਕਾਂ ਨਾਲ ਅੱਤਿਆਚਾਰ ਇਹ ਹੋ ਰਿਹਾ ਕਿ ਤੁਸੀਂ ਫੋਟੋਆਂ ਕਰਕੇ ਕਰਾਵਾਂਗੇ। ਉਸ ਬੰਦੇ ਨੇ ਤਾਂ ਗਲਤੀ ਕਰਨੀ ਉਹ ਕਰਨੀ ਸੀ, ਪਰ ਪ੍ਰਧਾਨ ਗੁਰਦੁਆਰੇ ਦਾ ਇਹ ਮੈਨੂੰ ਕਹਿ ਰਿਹਾ ਜੀ। ਜਦੋਂ ਮੈਂ ਕੱਢੀਆਂ ਜਿਹੜੀਆਂ ਸਾਡੀਆਂ ਮੌਕੇ ਦੀਆਂ ਵੀਡੀਓ ਗੁਰਦੁਆਰੇ ਦੇ ਵਿੱਚੋਂ ਬਣੀਆਂ, ਚਾਰ ਪੰਜ ਬੰਦੇ ਨਾਲ ਦਸ ਖੜ੍ਹੇ ਤਮਾਸ਼ਬੀਨ ਬਣ ਕੇ, ਜਿਹੜੇ ਬਜ਼ੁਰਗ ਚਿੱਟੀ ਦਾੜ੍ਹੀ ਵਾਲੇ ਸਾਡੇ, ਉਹ ਤਮਾਸ਼ਬੀਨ ਬਣ ਕੇ ਦੇਖ ਰਹੇ ਨੇ, ਨਾ ਕਿ ਹਾਂ ਨਾ ਕਿ ਛਡਾ ਰਹੇ, ਨਾ ਉਹਨਾਂ ਨੂੰ ਗਾਲੀ ਗਲੋਚ ਕੀਤਾ। ਨਹੀਂ ਦੂਜੇ ਨੂੰ ਕਹਿੰਦਾ ਪ੍ਰਧਾਨ ਦਾ ਕੰਮ ਸੀ ਵੀ ਉਹਦੇ ਚਾਰ ਮਾਰੋ ਛਿੱਤਰ ਤੇ ਬੀਬੀਆਂ ਤੋਂ ਮਾਫੀ ਮੰਗਾਓ, ਉੱਥੇ ਮਾਹੌਲ ਠੰਡਾ ਹੋ ਜਾਣਾ ਸੀ। ਜਦੋਂ ਅਸੀਂ ਪੀ ਸੀ ਆਰ ਬੁਲਾਈ, ਮੈਂ ਖੁਦ ਗਿਆ, ਪੀ ਸੀ ਆਰ 'ਚ ਬਿਠਾਲ ਕੇ ਇਹ ਲੇਡੀਜ਼, ਤਾਂ ਮੈਂ ਇਹਨਾਂ ਦੀ ਕੰਪਲੇਂਟ ਇੱਕ ਲਿਖਤੀ ਥਾਣੇ 'ਚ ਜਿਹੜਾ ਹੈ ਗਿਆਰਾਂ ਫੇਜ਼ ਦੇ ਕੇ ਆਇਆ। ਜਦੋਂ ਗਿਆਰਾਂ ਫੇਜ਼ ਦਰਖਾਸਤ ਦੇ ਕੇ ਆਇਆ, ਉਹ ਤੋਂ ਬਾਅਦ ਅਸੀਂ ਸਾਰਾ ਜਿਹੜਾ ਹੈਗਾ ਤੁਹਾਡੇ ਰਾਹੀਂ ਚੈਨਲਾਂ ਰਾਹੀਂ ਕਹਿੰਦੇ ਹਾਂ ਕਿ ਉਸ ਦੋਸ਼ੀਆਂ ਦੇ ਖਿਲਾਫ ਫਿਰ ਉਹ ਤੋਂ ਹੌਲੀ ਹੌਲੀ ਪੁਲਿਸ ਨੇ ਰਿਕਵਰ ਕੀਤਾ ਜੋਨੀ ਨਾਂ ਦਾ ਮੁੰਡਾ, ਜੋਨੀ ਨਾਂ ਦਾ ਮੁੰਡਾ, ਉਹਦੇ ਘਰ ਵਾਲੀ, ਉਹਦੀ ਬੇਟੀ ਹੈ, ਸ਼ਾਇਦ ਕੋਈ ਹੋਰ ਬੰਦੇ ਹੋਣਗੇ। ਉਹ ਕਹਿੰਦਾ ਅੱਜ ਕਹਿੰਦਾ ਸੀ ਥਾਣੇ 'ਚ ਵੀ ਮੇਰੇ ਬੱਚੇ ਦਾ ਜਾਂ ਬੇਟੇ ਦਾ ਜਨਮ ਦਿਨ ਸੀ, ਪਰ ਜਨਮ ਦਿਨ ਇਹ ਥੋੜ੍ਹੀ ਵੀ ਲੋਕਾਂ ਨੂੰ ਕੁੱਟ ਕੇ ਮਨਾਉਣਾ ਸੀ। ਪਬਲਿਕ ਦਾ ਪੈਸਾ, ਪਬਲਿਕ ਦਾ ਫੰਡ ਹੈ, ਪਬਲਿਕ ਦੀ ਲੰਗਰ ਹੈ, ਵਰਤਾ ਰਹੇ ਇਹਨਾਂ ਨੂੰ। ਅੱਜ ਵੀ ਉਹ ਇਹ ਬੋਲਿਆ, ਕਹਿੰਦਾ ਜੀ ਇਹ ਪੇਡ ਸੀ ਤਾਂ ਕਰਕੇ ਮੈਂ ਲੰਗਰ ਤੋਂ ਰੋਕਿਆ ਸੀ। ਜੇ ਉੱਥੇ ਦਿਹਾੜੀ ਲੈ ਲਈ ਕਿਸੇ ਗਰੀਬ ਬੰਦੇ ਨੇ, ਕਿਸੇ ਗਰੀਬ ਵਿਅਕਤੀ ਨੇ ਦਿਹਾੜੀ ਲੈ ਲਈ, ਕੀ ਉਹਨੂੰ ਲੰਗਰ ਵੀ ਨਹੀਂ ਦੇ ਸਕਦੇ ਖਾਣ ਵਾਸਤੇ? ਅੱਜ ਉਹਨਾਂ ਨੂੰ ਕਿਹਾ ਐਸ ਐਚ ਓ ਨੂੰ, ਅਸੀਂ ਕੱਲ੍ਹ ਵੀ ਗਏ ਸੀ, ਅੱਜ ਐਸ ਐਚ ਓ ਗਿਆਰਾਂ ਫੇਸ ਗਗਨਦੀਪ ਜੀ ਨੂੰ ਕਿਹਾ, ਆਪਣੇ ਜਿਹੜਾ ਮੁੰਡਾ ਹਰਨੇਕ ਸਿੰਘ ਹੈਗਾ ਉਹ ਆਈਓ, ਉਹਨੂੰ ਕਿਹਾ ਜੀ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਸਾਨੂੰ ਪਰਚੇ ਦੀ ਕਾਪੀ ਦਿਓ ਅਤੇ ਬਣਦੀ ਘ ਧਾਰਾਵਾਂ ਲਾ ਕੇ ਅਤੇ ਕਾਪੀ ਕਰੋ, ਤਾਂ ਕਿ ਕਿਸੇ ਵੀ ਗਰੀਬ ਲੇਡੀ ਨਾਲ, ਬੱਚੇ ਨਾਲ ਮੁੜ ਕੇ ਕਿਸੇ ਗੁਰਦੁਆਰੇ 'ਚ ਅਜਿਹੀ ਘਟਨਾ ਨਾ ਵਾਪਰੇ, ਤਾਂ ਕਿ ਜਿਹੜੀ ਸਾਡੀ ਸਿੱਖ ਮਰਿਆਦਾ, ਸਾਡੇ ਸਿੱਖਾਂ ਨੂੰ, ਸਮਾਜ ਨੂੰ ਖਤਮ ਕਰਨ ਵਾਸਤੇ ਇਹ ਮਸੰਦਾਂ ਨੂੰ ਜਿਹੜਾ ਹੈਗਾ ਮਸੰਦਾਂ ਦੇ ਖਿਲਾਫ ਕਾਰਵਾਈ ਹੋਵੇ, ਤਾਂ ਕਿ ਮੁੜ ਕੇ ਕਿਸੇ ਗਰੀਬ ਨਾਲ, ਲੇਡੀ ਨਾਲ ਇੱਦਾਂ ਦੀ ਹਰਕਤ ਕਿਸੇ ਗੁਰਦੁਆਰੇ 'ਚ ਨਾ ਹੋਵੇ।
ਭਾਈ ਸਾਹਿਬ, ਮੰਨ ਲਓ ਇਹ ਤਾਂ ਚਲੋ ਗੁਰਦੁਆਰਾ ਸੀਗਾ, ਮੰਨ ਲਓ ਕੋਈ ਹੋਟਲ ਵੀ ਹੁੰਦਾ, ਹੋਟਲ ਦੇ ਵਿੱਚ ਵੀ ਕੋਈ ਇੱਦਾਂ ਬੰਦਾ ਕੋਈ ਕਰ ਲਵੇ, ਲੈ ਕੇ ਖਾ ਲਵੇ, ਕੀ ਕਿਸੇ ਨੂੰ ਹੱਕ ਬਣਦਾ ਵੀ ਇੱਦਾਂ ਜਿਸ ਤਰੀਕੇ ਨਾਲ ਦੱਸ ਰਹੇ ਆ? ਇਹ ਤਾਂ ਫਿਰ ਜੋ ਦੱਸਣ ਦੇ ਮੁਤਾਬਕ ਤਾਂ ਇਹ ਤਾਂ ਜਾਨਵਰਾਂ ਵਾਂਗੂ ਕੁੱਟ ਰਹੇ ਆ।
ਮੈਂ ਕਿਹਾ ਜੀ ਚਾਹੇ ਹੋਟਲ ਹੋਏ ਜਾਂ ਕਈ ਵਾਰੀ ਫੰਕਸ਼ਨ ਪ੍ਰੋਗਰਾਮ, ਵਿਆਹ ਸ਼ਾਦੀ, ਅਖੰਡ ਪਾਠ, ਦੂਜੇ ਭੋਗ ਹੋਣ, ਕਿਤੇ ਵੀ ਲੰਗਰ ਪਿੱਛੇ ਕੋਈ ਵੀ ਅਜਿਹਾ ਵਿਅਕਤੀ ਨਹੀਂ ਜਿਹੜਾ ਮਾਰ ਕੁੱਟ ਕਰੂਗਾ। ਲੰਗਰ ਤਾਂ ਬਚ ਜਾਂਦੇ, ਲੰਗਰ ਤਾਂ ਅਸੀਂ ਕਹਿ ਕਹਿ ਕੇ ਚੁਕਾਉਂਦੇ ਯਾਰ ਚੱਕ ਲੈ ਜੋ ਸਾਰਾ ਖਰਾਬ ਹੋ ਜਾਊਗਾ, ਦੂਜੇ ਦੂਜੇ ਦਿਨ ਗੇਰਦੇ ਆ ਲੋਕ, ਖਤਮ ਹੋ ਜਾਂਦਾ। ਪਰ ਉਹ ਮਾੜੀ ਸੱਤਾ ਵਾਲੇ ਲੋਕ, ਮਾੜੀ ਨੀਤ ਵਾਲੇ ਲੋਕ ਜਾਂ ਜਿਹੜੇ ਧਨਾਢ ਲੋਕ ਨੇ ਜਾਂ ਉਹਨਾਂ ਦੇ ਅੰਦਰ ਸਿਰ ਚੜ੍ਹ ਕੇ ਹੰਕਾਰ ਬੋਲਦਾ ਉਹ, ਤਾਂ ਕਿ ਜਿਹੜੇ ਗਰੀਬ ਬੱਚੇ ਸੀ, ਗਰੀਬ ਲੇਡੀ ਸੀ, ਉਹਨੂੰ ਕੁੱਟਿਆ।
ਅੱਜ ਇਹਨੇ ਇਹੀ ਲੇਡੀ ਨੇ ਰੱਖਿਆ ਐਸਐਚਓ, ਕਹਿੰਦਾ ਬੀਬੀ ਤੇਰਾ ਫੈਸਲਾ ਕਿਵੇਂ ਹੋਊਗਾ? ਇਹਨੇ ਕਿਹਾ ਜੀ ਇਹਨੇ ਮੇਰੇ ਇਹ ਇਹਦੇ ਘਰ ਵਾਲੇ ਨੇ ਮੈਨੂੰ ਕੁੱਟਿਆ, ਇਹਦੀ ਘਰ ਵਾਲੀ ਨੂੰ ਬੁਲਾਓ, ਮੇਰੇ ਘਰ ਵਾਲਾ ਚਾਰ ਛਿੱਤਰ ਮਾਰੂਗਾ, ਜੁੱਤੀਆਂ ਮਾਰੂਗਾ, ਪਬਲਿਕ ਦੇ ਸਾਹਮਣੇ ਮੇਰਾ ਫੈਸਲਾ ਹੈਗਾ। ਪਰ ਉਹ ਕਹਿੰਦਾ ਐਸਐਚਓ ਨਾ ਇਹ ਤਾਂ ਗੱਲ ਮੈਂ ਕਰਾ ਨਹੀਂ ਸਕਦਾ। ਮੈਂ ਕਿਹਾ ਨਹੀਂ ਕਰਾ ਸਕਦਾ ਤਾਂ ਇਹਦੇ ਐਫ ਆਈ ਆਰ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ, ਤੇ ਜਿਸ ਦੀ ਅਸੀਂ ਲਿਖਤੀ ਦਰਖਾਸਤ ਹੁਣ ਕੱਲ੍ਹ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਦਵਾਂਗੇ ਤੇ ਪ੍ਰਧਾਨ ਦਾ ਨਾਮ ਵਿੱਚ ਪਾਵਾਂਗੇ। ਜਿਹੜਾ ਪ੍ਰਧਾਨ ਇਹ ਡਿਸਾਈਡ ਨਹੀਂ ਕਰ ਸਕਿਆ, ਉਸ ਤੋਂ ਮਾਫੀ ਨਹੀਂ ਮੰਗਾ ਸਕਿਆ, ਗਲਤੀ ਨਹੀਂ ਕਰਾ ਸਕਿਆ, ਤਾਂ ਪ੍ਰਧਾਨ ਦੀ ਵੀ ਜਿਹੜੀ ਮਿਲੀ ਭੁਗਤ ਇਸ ਮਸਲੇ ਦੇ ਨਾਲ ਹੈ।
ਭੈਣ ਜੀ, ਜਿਹੜਾ ਇਹ ਮਸਲਾ ਜਿੱਦਾਂ ਬਾਈ ਜੀ ਦੱਸ ਰਹੇ ਆ ਜੀ, ਮੈਂ ਜਦੋਂ ਸੁ- ਸੁਣਿਆ ਮੈਂ ਬੜਾ ਹੈਰਾਨ ਹੋਇਆ ਜੀ। ਗੁਰਦੁਆਰੇ ਤਾਂ ਜਾਣੇ ਹੀ ਜਾਂਦੇ ਆ ਲੰਗਰ ਵਾਸਤੇ, ਨਿਸ਼ਾਨ ਸਾਹਿਬ ਲੱਗਿਆ ਹੁੰਦਾ ਵੀ ਕਿਸੇ ਭੁੱਖੇ ਨੂੰ, ਕਿਸੇ ਨੰਗੇ ਨੂੰ, ਕਿਸੇ ਬੇਸਹਾਰਾ ਨੂੰ ਨਿਸ਼ਾਨ ਸਾਹਿਬ ਤੋਂ ਦੂਰੋਂ ਹੀ ਪਤਾ ਲੱਗ ਜੇ ਵੀ ਇਹ ਗੁਰੂ ਦਾ ਦਰ ਹੈ, ਇੱਥੇ ਆ ਕੇ ਤੁਹਾਨੂੰ ਛੱਤ ਵੀ ਮਿਲੂਗੀ, ਇੱਥੇ ਆ ਕੇ ਤੁਹਾਨੂੰ ਲੰਗਰ ਵੀ ਮਿਲੂਗਾ।
ਖਾਲਸਾ ਪੰਥ ਸਾਡਾ ਗੁਰੂ ਸਾਹਿਬ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ ਗੂ ਗਰੂ ਗਊ ਗਰੀਬ ਦੀ ਰੱਖਿਆ ਕਰਨਾ। ਗਊ ਗਰੀਬ ਦੀ ਰੱਖਿਆ ਕਰਨ ਵਾਸਤੇ ਉਹ ਤਾਂ ਪੰਡਤਾਂ ਦੀ ਚ ਦੇਖੋ ਕਸ਼ਮੀਰੀ ਪੰਡਤਾਂ ਦੀ ਕਿਵੇਂ ਰੱਖਿਆ ਕਰੀ, ਆਪਣਾ ਸੀਸ ਦਿਆ, ਹੋਰ ਕਰਿਆ। ਕਿੰਨੇ ਗੁਰੂਆਂ ਨੇ ਕੁਰਬਾਨੀਆਂ ਦਈਆਂ, ਜਿਨ੍ਹਾਂ ਦੇ ਗੁਰੂਆਂ ਗੁਰਦੁਆਰਿਆਂ 'ਚ ਨਾਂ ਚੱਲ ਰਹੇ ਹੈ, ਜਿਨ੍ਹਾਂ ਦੇ ਗੁਰਪੁਰਬ ਮਨਾਏ ਜਾਂਦੇ ਆ, ਜੋਤੀ ਜੋਤ ਵੀ ਸਮਾਏ ਉਹ ਵੀ ਮਨਾਏ ਜਾਂਦੇ ਆ। ਪਰ ਇਹ ਮਸੰਦਾਂ ਨੇ ਗੁਰਦੁਆਰਿਆਂ ਦਾ ਜਿਹੜਾ ਹੈ ਨਿੱਜੀਕਰਨ ਕਰਕੇ, ਸਿਆਸੀਕਰਨ ਕਰਕੇ, ਪਾਰਟੀਬਾਜ਼ੀ ਕਰ ਕਰ ਕਰਨ ਕਰਕੇ ਉੱਥੇ ਕਬਜ਼ੇ ਕਰੇ ਹੋਏ। ਸਿਰਫ ਦਾ ਸਿਰਫ ਇਹਨਾਂ ਨੇ ਦੁਕਾਨਦਾਰੀਆਂ ਬਣਾਤੀਆਂ ਗੁਰਦੁਆਰਿਆਂ ਨੂੰ, ਇਹ ਗੁਰਦੁਆਰੇ ਨਹੀਂ ਰਹੇ। ਲੋਕਾਂ ਦਾ ਜਿਹੜਾ ਦਿਨ ਪ੍ਰਤੀ ਦਿਨ ਮੋਹ ਭੰਗ ਹੁੰਦਾ ਜਾ ਰਿਹਾ ਗੁਰਦੁਆਰਿਆਂ ਦਾ।
ਹੂੰ ਭੈਣ ਜੀ, ਕੀ ਚਾਹੁੰਦੇ ਹੋ ਫਿਰ ਤੁਸੀਂ ਹੁਣ ਜਿੱਦਾਂ ਇਹ ਹੋਇਆ ਜੀ, ਤੇ ਸੁਣ ਕੇ ਹੀ ਸਾਨੂੰ ਤਾਂ ਬੜਾ ਦੁੱਖ ਲੱਗ ਰਿਹਾ ਵੀ ਇਸ
ਮੇਰੀ ਭੈਣ ਉੱਠ ਵੀ ਨਹੀਂ ਸਕਦੀ ਜੀ, ਉਹਨੂੰ ਬ੍ਰੈਡ ਘੋਲ ਘੋਲ ਕੇ ਦੇ ਰਹੇ ਆ ਜੀ, ਉਹ 'ਤੇ ਖਾਇਆ ਵੀ ਨਹੀਂ ਜਾਂਦਾ। ਵਿਧਵਾ ਜਨਾਨੀ ਹੈ। ਮੇਰੇ ਜੀਜਾ ਜੀ ਡੇਢ ਸਾਲ ਪਹਿਲਾਂ ਖਤਮ ਹੋ ਗਏ ਸੀਗੇ ਜੀ। ਉਹ ਜਿਹੜੀ ਜਨਾਨੀ ਉਹਨਾਂ ਨੇ ਕੁੱਤਿਆਂ ਵਾਂਗਣੋਂ ਮਾਰੀ ਹੈਗੀ, ਉਹ ਵਿਧਵਾ ਹੈਗੀ।
ਵਿਧਵਾ ਔਰਤ ਕੁੱਟਿਆ,
ਮੇਰੇ ਜੀਜਾ ਜੀ ਹੈ।
ਤੇ ਤੇ ਉਹ ਵੀ ਇਸੇ ਲਈ ਗਏ ਸੀ ਵੀ ਚਲੋ ਦਿਹਾੜੀ ਅੱਜ ਇੱਕ ਦਿਨ ਦੀ ਮਿਲ ਜੂਗੀ।
ਹਾਂਜੀ, ਬੇਟਾ ਉਹਦਾ ਵਿਆਹਣ ਨੂੰ ਬੈਠਾ ਜੀ, ਬੇਟਾ ਵਿਆਹਣ ਨੂੰ ਬੈਠਾ। ਦੋ ਪੈਸੇ ਦੀ ਦਿਹਾੜੀ ਕਰਦੀ ਹੈ ਤੇ ਖਾਂਦੀ ਹੈ, ਬੱਚਿਆਂ ਨੂੰ ਚੋਗਾ ਦਿੰਦੀ ਹੈਗੀ।
ਉਹ ਫਿਰ ਹੁਣ ਹੁਣ ਕਿੱਥੇ ਨੇ ਉਹ?
ਉਹਦਾ ਨਾਮ ਸਰੋਜ ਰਾਣੀ ਹੈ ਜੀ।
ਹੂੰ
ਹੁਣ ਤਾਂ ਜੀ ਉਹਨੂੰ ਆਪਣੇ ਘਰ ਘਰ ਹੀ ਹੈਗੀ, ਉਹ ਆਣੇ ਦੀ ਹਾਲਤ 'ਚ ਹੈ ਨਹੀਂ ਜੀ।
ਹੂੰ
ਜੁੱਤੀਆਂ ਨਾਲ ਮਾਰਿਆ ਜੀ ਮੇਰੀ ਭੈਣ ਨੂੰ, ਐਡਾ ਮੂੰਹ ਸੁੱਜਿਆ ਵੀ ਜੀ, ਨਾ ਉਹ 'ਤੇ ਖਾ ਹੁੰਦਾ ਨਾ ਪੀ ਹੁੰਦਾ ਹੈਗਾ।
ਅੱਛਾ ਜੀ।
ਸੱਠ ਪੈਂਹਠ ਸਾਲ ਦੀ ਹੈਗੀ ਮੇਰੀ ਭੈਣ, ਪੈਂਹਠ ਸਾਲ ਕੇ ਲਗਭਗ ਹੈ ਜੀ।
ਤੇ ਜੁੱਤੀਆਂ ਨਾਲ ਲੰਗਰ ਪਿੱਛੇ ਜੁੱਤੀਆਂ ਨਾਲ ਲੰਗਰ ਉਹ ਤੇ ਗੁਰਦੁਆਰਾ ਸਾਹਿਬ ਚ ਮਾਰਨ ਲੱਗ ਗਏ।
ਹਾਂਜੀ, ਜੁੱਤੀਆਂ ਨਾਲ ਮਾਰਿਆ ਜੀ ਉਹਨਾਂ ਨੂੰ। ਕਾਫੀ ਜ਼ਿਆਦਾ ਬ- ਉਹ ਹੋਏ ਵੇ ਹੈਗੇ ਵੀ ਕਾਫੀ ਜ਼ਿਆਦਾ ਜੀ, ਖਾਇਆ ਪੀਆ ਕੁਛ ਨਹੀਂ ਜਾਂਦਾ। ਥੋੜ੍ਹਾ ਬ੍ਰੈਡ ਦਿਆ ਸੀਗਾ ਦੁੱਧ 'ਚ ਪਾ ਕੇ ਜੀ।
ਤੇ ਉਹ ਅ, ਤੁਹਾਡੇ ਨਾਲ ਹੀ ਰਹਿੰਦੇ ਨੇ ਇੱਥੇ ਕੁੰਬੜਾ ਦੇ ਨੇ ਉਹ ਵੀ?
ਨਹੀਂ ਵੀਰ, ਉਹ ਬਨੂੜ ਦੇ ਸੀਗੇ। ਇਹਨਾਂ ਦੇ ਡੈਡੀ ਦੀ ਖਬਰ ਨੂੰ ਆਈ ਸੀਗੀ। ਉਹ ਵੀ ਦਿਹਾੜੀ 'ਤੇ ਚਲੀ ਜਾਂਦੀ ਹੈਗੀ, ਜੀਜਾ ਜੀ ਹੈ ਨਹੀਂ ਮੇਰੇ।
ਅੱਛਾ ਜੀ।
ਹਾਂਜੀ, ਬੇਟਾ ਵਿਆਹਣ ਨੂੰ ਬੈਠਾ, ਉਹਦਾ ਵਿਧਵਾ ਆ ਗਈ।
ਵਿਧਵਾ ਔਰਤ ਨੂੰ, ਵਿਧਵਾ ਸੱਠ ਸਾਲਾਂ ਔਰਤ ਨੂੰ।
ਅੱਛਾ ਜੀ, ਉਹ ਉਹ ਅੱਛਾ ਅੱਛਾ, ਉਹ ਤੁਹਾਡੇ ਹਸਬੈਂਡ ਦੀ ਖਬਰ ਨੂੰ ਆਏ ਸੀਗੇ।
ਸੱਠ ਪੈਂਹਠ ਸਾਲ ਦੀ ਹੈਗੀ।
ਫਿਰ ਤੁਸੀਂ ਕਿਉਂਕਿ ਦਿਹਾੜੀ ਲਾਉਣ ਜਾ ਰਹੇ ਸੀ ਤਾਂ ਤੁਸੀਂ ਕਿਹਾ ਵੀ ਚਲੋ।
ਹਾਂਜੀ। ਹਾਂ, ਮੈਨੇ ਉਹਨੂੰ ਕਿਹਾ ਵੀ ਚੱਲ ਮੈਨੂੰ ਬੰਦਾ ਕੋਈ ਮਿਲ ਨਹੀਂ ਰਿਹਾ ਵੀ ਵੀ ਤੂੰ ਚੱਲ ਮੇਰੇ ਨਾਲ ਦਿਹਾੜੀ ਲਾਉਣ।
ਹੂੰ ਅੱਛਾ ਭੈਣ ਜੀ, ਜਿਹੜਾ ਤੁਸੀਂ ਇਹ ਗਏ ਸੀਗੇ ਉੱਥੇ ਦਿਹਾੜੀ ਲਾਣ, ਤੁਹਾਨੂੰ ਕਿਸੇ ਨੇ ਬੁਲਾਇਆ ਸੀਗਾ ਜਾਂ ਤੁਸੀਂ ਆਪ ਗਏ ਸੀਗੇ, ਜਾਂ ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਉੱਥੇ ਇੱਦਾਂ ਕੰਮ ਹੈਗਾ ਵੀ ਚਲੋ ਦਿਹਾੜੀ ਮਿਲ ਜੂਗੀ, ਬਣ ਜੂਗਾ ਅੱਜ ਦਾ ਦਿਨ?
ਸਾਨੂੰ ਬੁਲਾਇਆ ਸੀਗਾ ਵੀਰੇ।
ਬੁਲਾਇਆ ਸੀ?
ਹਾਂਜੀ।
ਅੱਛਾ ਜੀ, ਤੇ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਸੀਗਾ ਉਹਨਾਂ ਨੇ ਨਹੀਂ ਤੁਹਾਨੂੰ ਕੁਝ ਕਿਹਾ ਵੀ ਇੱਦਾਂ ਕਾਹਤੋਂ ਕੁੱਟਮਾਰ ਹੋ ਰਹੀ ਹੈ?
ਉਹਨਾਂ ਨੇ ਵੀ ਕਿਹਾ ਜੀ, ਉਹਨਾਂ ਨੇ ਵੀ ਕਿਹਾ ਜੀ।
ਅੱਛਾ।
ਉਹ ਛਡਾਣੇ ਵਾਸਤੇ ਜੇ ਅੱਗੇ ਆਉਂਦੇ ਸੀਗੇ, ਉਹਨਾਂ ਨੂੰ ਵੀ ਉਹ ਮਾਰਨ ਜਾਂਦੇ ਸੀਗੇ ਜੀ। ਉਹ ਚਿੱਟੀ ਦਾੜੀ ਵਾਲਾ ਸੀਗਾ, ਉਹ ਵੀ ਇੱਥੇ ਦਾ ਕੁੜਮੇ ਹੈਗਾ ਜੀ, ਕੁੰਬੜੇ ਦਾ।
ਅੱਛਾ ਜੀ। ਅੱਛਾ ਜੀ।
ਉਹ ਵੀ ਬਜ਼ੁਰਗ ਸੀਗੇ, ਉਹ ਵੀ ਡਰਦੇ ਸੀਗੇ। ਫਿਰ ਉਹ ਉਹਨਾਂ ਨੂੰ ਵੀ ਮਾਰਨਾ, ਜਦ ਉਹ ਲੇਡੀਜ਼ ਨੂੰ ਇੰਨਾ ਮਾਰ ਰਹੇ ਸੀਗੇ ਜੀ, ਲੇਡੀਆਂ ਔਰਤਾਂ ਨੂੰ ਉਹਨਾਂ ਨੇ ਬੰਦਿਆਂ ਨੇ ਇੰਨਾ ਮਾਰਿਆ ਜੀ, ਬਜ਼ੁਰਗ ਨੂੰ ਤਾਂ ਮਾਰਨਾ ਆਸਾਨ ਸੀਗਾ, ਉਹਨਾਂ ਨੂੰ ਤਾਂ ਮਾਰਨਾ ਆਸਾਨ ਸੀਗਾ। ਬੇਟੀ ਤੇ ਬੱਚੇ ਤੱਕ ਉਹਨਾਂ ਨੇ ਟੇਬਲਾਂ ਨਾਲ ਮਾਰੇ ਚੱਕ ਚੱਕ ਕੇ ਜੀ। ਆਹ ਨਿਸ਼ਾਨ ਪਿਆ ਵੀ ਜੀ ਬੇਟੀ ਦੀ ਢੂਹੀ ਦੇ।
ਤੇ ਬੱਚੇ ਦੇਖੋ, ਨਿੱਕੇ ਨਿੱਕੇ ਬੱਚੇ। ਗੁੱਡੀ, ਤੁਸੀਂ ਵੀ ਉੱਥੇ ਸੀਗੇ ਬੇਟਾ?
ਪਿੱਛੇ ਤੋਂ ਪਿੱਛੇ ਤੋਂ ਦਿਖਾਦਾ।
ਨਾਂ ਕੀ ਤੁਹਾਡਾ? ਨਾਂ ਕੀ ਬੇਟਾ ਤੁਹਾਡਾ?
ਹਾਂ
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ।
ਹਾਂ, ਆ ਵੀ ਹਾਂ,
ਅੱਛਾ, ਟੂਹੀ ਤੇ ਹੈ ਉੱਥੇ ਹੀ।
ਆ ਦਸ ਅੱਠ ਸਾਲ ਸਾਲ ਦੀ ਬੇਟੀ ਹੈ,
ਟੇਬਲ ਮਾਰ
ਇਹ ਇਹ ਕੀ ਹੋਇਆ ਬੇਟੇ ਤੇਰੇ ਪਿੱਛੇ ਜਿਹੜੀ ਚੋਟ ਲੱਗੀ ਹੋਈ ਹੈ?
ਇਹਦੇ ਨਾਲ
ਉਹਨਾਂ ਨੇ ਟੇਬਲ ਨਾਲ ਚੱਕ ਕੇ ਮਾਰਿਆ।
ਦੇ- ਦੇਖੋ ਮਾੜੀ ਜੀ ਬੱਚੀ ਹੈ ਵਿਚਾਰੀ ਹੈ, ਟੇਬਲ ਨਾਲ ਚੱਕ ਕੇ ਮਾਰਿਆ ਜੀ।
ਟੇਬਲ ਨਾਲ ਚੱਕ।
ਗੁ- ਗੁਰਦੁਆਰਾ ਸਾਹਿਬ ਦੇ ਵਿੱਚ ਉਸ ਵਕਤ ਸੰਗਤ ਨਹੀਂ ਸੀਗੀ ਜਦੋਂ ਤੁਹਾਡੇ ਨਾਲ ਇਹ ਕੁੱਟਮਾਰ ਹੋ ਰਹੀ ਸੀ? ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਹੈ ਨਹੀਂ ਜੀ, ਰੋਕਣ ਦੀ ਕੋਈ ਉੱਥੇ ਛਡਾਉਣ ਵਾਲਾ ਨਹੀਂ ਸੀਗਾ।
ਹਾਂ।
ਮੈਨੂੰ ਤਾਂ ਐਵੇਂ ਲੱਗਦਾ ਸੀਗਾ ਵੀਰੇ ਵੀ ਸਾਰੇ ਹੀ ਮਾਰਨ ਵਾਲੇ ਆ।
ਤੇ ਸ- ਸੰਗਤ ਸੀਗੀ ਉੱਥੇ?
ਹਾਂਜੀ।
ਅੱਛਾ, ਲੇਡੀਜ਼ ਵੀ ਸੀਗੇ, ਬੰਦੇ ਵੀ ਸੀਗੇ?
ਹਾਂ, ਬੰਦੇ ਵੀ ਸੀਗੇ, ਬਜ਼ੁਰਗ ਜ਼ਿਆਦਾ ਸੀਗੇ।
ਅੱਛਾ ਜੀ।
ਹਾਂਜੀ।
ਤੇ ਭਾਜੀ ਇਹ ਤਾਂ ਮਤਲਬ ਕਿ ਜੱਗੋ ਤੇਰਵੀਂ ਗੱਲ ਹੋ ਗਈ। ਸਿੱਖਾਂ ਨੂੰ ਤਾਂ ਜਾਣਿਆ ਜਾਂਦਾ ਵੀ ਕਿਸੇ ਬੇਗਾਨੇ ਦੇ ਵੀ ਉੱਤੇ ਇਸ ਤਰੀਕੇ ਦਾ ਕੋਈ ਅਟੈਕ ਹੋਵੇ, ਧੱਕਾ ਹੋਵੇ, ਸਿੱਖ ਤਾਂ ਆਪ ਆਪਣੀ ਜਿੰਦ ਜਾਨ ਦਾਅ 'ਤੇ ਲਾ ਦਿੰਦੇ ਆ।
ਅਸੀਂ ਜੇ ਸੜਕਾਂ 'ਤੇ ਜੇ ਕੋਈ ਸੜਕਾਂ 'ਤੇ ਹਾਦਸਾ ਵਾਪਰ ਜੇ, ਐਕਸੀਡੈਂਟ ਹੋ ਜੇ ਜਾਂ ਕਿਸੇ ਨਾਲ ਠੱਗੀ ਹੋ ਜੇ, ਆਪਾਂ ਦਸ ਵੀਹ ਪੰਜਾਹ ਬੰਦੇ ਖੜ੍ਹ ਜਾਂਦੇ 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 ਵੀ ਯਾਰ ਹਾਂ ਵਾਕਈ ਧੱਕਾ ਹੋਇਆ ਇਸ ਨਾਲ, ਗਲਤ ਹੋਇਆ ਹੈਗਾ, ਇਹਦੀ ਆਪਾਂ ਸਪੋਰਟ ਕਰੋ।
ਹੂੰ
ਪਰ ਉਹ ਗੁਰਦੁਆਰੇ 'ਚ ਤਮਾਸ਼ਬੀਨ ਬਣ ਕੇ ਦੇਖ ਰਹੇ, ਜਿਹਦੀਆਂ ਸਾਡੇ ਕੋਲੇ ਵੀਡੀਓ ਹੈਗੀਆਂ, ਤੁਹਾਡੇ ਚੈਨਲ ਰਾਹੀਂ ਉਹ ਪੁਰਾਣੀਆਂ ਉਹਦੇ ਵੀਡੀਓ ਦੇ ਦਾਂਗੇ, ਉਹ ਦਿਖਾ ਦਿਓ ਪਬਲਿਕ ਨੂੰ, ਤਾਂ ਕਿ ਇਹ ਲੋਕ ਤਮਾਸ਼ਬੀਨ ਬਣ ਕੇ ਦੇਖਦੇ ਰਹੇ, ਔਰਤਾਂ ਦੀ ਮਾਰ ਕਟਾਈ ਹੁੰਦੀ ਦੇਖਦੇ ਰਹੇ।
ਹੂੰ ਹੂੰ।
ਅੱਜ ਦੇ ਜਿਹੜੇ ਗੁਰੂ ਦੇ ਸਿੱਖ ਸੀ ਉਹ ਰੱਖਿਆ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ ਖਾਲਸਾ ਪੰਥ ਸਾਜਿਆ ਜੀ, ਪਰ ਜਿਹੜੇ ਇੱਥੇ ਮਸੰਦ ਇਕੱਠੇ ਹੋਏ ਉਹ ਮਸੰਦ ਇੱਕ ਲੇਡੀਜ਼ ਦੀ ਕਟਾਈ ਹੁੰਦਿਆਂ ਨੂੰ ਜਿਹੜੇ ਹੱਸ ਰਹੇ ਦੇਖ ਕੇ ਖੜੇ।
ਕੁੱਟਣੇ ਵਾਸਤੇ ਵੀਰੇ ਗੇਟ ਪਾ ਤੇ ਲੈ ਕੇ ਗਏ ਮੇਰੀ ਬੇਟੀ ਨੂੰ, ਉਹ ਨਿਕਲ ਗਈ ਸੀਗੀ। ਇੱਕ ਬਜ਼ੁਰਗ ਉਹਨੂੰ ਬਜ਼ੁਰਗ ਖਿੱਚ ਕੇ ਲੈ ਕੇ ਗਿਆ ਮੇਰੀ ਬੇਟੀ ਨੂੰ ਕੁੱਟਣ ਵਾਸਤੇ ਅੰਦਰ ਫੇਰ।
ਫੇਰ ਦੁਬਾਰਾ ਗੇਟ ਤੋਂ ਬਾਹਰ ਤੋਂ ਖਿੱਚ ਕੇ ਲੈ ਗਏ ਕੁੜੀ ਨੂੰ ਫੜ
ਅੱਛਾ ਜੀ, ਤੁਹਾਨੂੰ ਤੁਸੀਂ ਗੇਟ ਤੇ ਆ ਗਏ ਸੀ ਹੈਂ, ਦੁਬਾਰਾ ਤੁਹਾਨੂੰ ਖਿੱਚ ਕੇ ਲੈ ਗਏ ਅੰਦਰ?
ਹਾਂਜੀ, ਉਹ ਦੁਬਾਰਾ ਖਿੱਚ ਕੇ ਲੈ ਗਏ ਤੇ ਜੀ ਜਿਹੜਾ ਉਹ ਜਿਹੜਾ ਜੋਨੀ ਨਾਮ ਦਾ ਸੀਗਾ ਜੀ, ਉਹਨਾਂ ਨੇ ਫਿਰ ਸਾਨੂੰ ਕੁੱਟਿਆ ਦੁਬਾਰਾ ਤੋਂ।
ਹਾਂ ਹਾਂ।
ਗੇਟ ਤੋਂ ਬਾਹਰ।
ਹੱਦ ਹੋ ਗਈ।
ਫੇਰ ਜਦੋਂ ਗੇਟ ਤੇ ਕੁੜੀ ਭੱਜ ਕੇ ਆ ਗਈ ਵੀ ਮੰਮੀ ਨਿਕਲ ਗਈ, ਮੈਂ ਵੀ ਨਿਕਲ ਜਾ, ਫੇਰ ਇਹਨੂੰ ਕੁੜੀ ਨੂੰ ਨਾ ਗੇਟ ਤੋਂ ਖਿੱਚ ਕੇ ਲੈ ਗਏ ਫਿਰ ਅੰਦਰ,
ਹਾਂ।
ਹਾਂ, ਦੁਬਾਰਾ ਫੇਰ।
ਫੇਰ ਉੱਥੇ ਬੰਦ ਕਰਿਆ ਅੰਦਰ।
ਕਿ ਕਿਹੜੀ ਕਲਾਸ 'ਚ ਪੜ੍ਹਦੇ ਬੇਟਾ ਤੁਸੀਂ, ਪੜ੍ਹਦੇ ਹੋ?
ਨਹੀਂ ਜੀ, ਮੇਰੀ ਪਲੱਸ ਟੂ ਕਲੀਅਰ ਹੋ ਗਈ ਹੈ।
ਅੱਛਾ। ਅੱਛਾ, ਪਲੱਸ ਟੂ ਕਰ ਲਈ। ਕਿੰਨੀ ਉਮਰ ਹੈ ਤੁਹਾਡੀ?
ਇੱਕੀ ਸਾਲ ਹੈ ਜੀ।
ਤੇ ਦੇਖੋ ਹੈ, ਮੁੰਡੇ ਕੁੱਟ ਰਹੇ ਸੀਗੇ ਤੁਹਾਨੂੰ, ਹੈ ਬੰਦੇ ਕੁੱਟ ਰਹੇ ਸੀਗੇ?
ਹਾਂਜੀ।
ਹੈਂ ਦੱਸੋ, ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕੁਝ ਹੋ ਰਿਹਾ। ਕਹਿੰਦੇ ਬੱਚੀ ਬਾਹਰ ਆ ਗਈ ਸੀ ਤੇ ਉਸ ਤੋਂ ਬਾਅਦ ਫੇਰ ਫੜ ਕੇ ਲੈ ਗਏ।
ਗੇਟ ਤੋਂ ਬਾਅਦ ਫਿਰ ਫੜ
ਫੇਰ ਪਕੜ ਕੇ।
ਤੇ ਭੈਣ ਜੀ, ਪਹਿਲਾਂ ਵੀ ਤੁਸੀਂ ਜਾਂਦੇ ਹੋ ਜਿੱਦਾਂ ਗੁਰਦੁਆਰੇ ਵਗੈਰਾ 'ਚ, ਜਿੱਦਾਂ ਦਿਹਾੜੀ ਲਾਉਣ ਚਲੇ ਜਾਂਦੇ ਹੋ ਪਹਿਲਾਂ ਵੀ, ਕਿ ਪਹਿਲੀ ਵਾਰ ਗਏ ਸੀ?
ਨਹੀਂ, ਪਹਿਲੀ ਵਾਰ ਨਹੀਂ ਗਏ ਵੀਰੇ, ਚਲੇ ਜਾਂਦੇ ਸੀਗੇ, ਪਹਿਲਾਂ ਵੀ ਚਲੇ ਜਾਂਦੇ ਸੀਗੇ।
ਪਹਿਲਾਂ ਵੀ ਗਏ।
ਅਤੇ ਬੇਟਾ ਹੁਣ ਮੇਰਾ ਪੰਦਰਾਂ ਹਜ਼ਾਰ ਰੁਪਇਆ ਕਮਾਉਂਦਾ ਸੀਗਾ, ਬਹੁਤ ਸਾਰਾ ਲੱਗਦਾ ਸੀਗਾ। ਤੁਹਾਨੂੰ ਪਤਾ ਵੀਰ, ਗਰੀਬ ਨੂੰ ਪੰਦਰਾਂ ਹਜ਼ਾਰ ਰੁਪਇਆ ਉਹੀ ਪੰਦਰਾਂ ਲੱਖ ਵਰਗਾ ਲੱਗਦਾ ਗਾ।
ਹੂੰ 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 ਹੂੰ
ਪਰ ਹੁਣ ਜਿਹੜਾ ਇਹ ਸਾਰੀ ਉਮਰ ਮੈਨੂੰ ਘਾਟਾ ਕੋਈ ਪੂਰਾ ਨਹੀਂ ਪਾਉਂਦਾ।
ਪੂਰਾ ਨਹੀਂ ਹੋਣਾ। ਬਿਲਕੁਲ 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 ਜੀ, ਬਿਲਕੁਲ ਜੀ। ਤੁਸੀਂ ਹੌਸਲਾ ਰੱਖੋ। ਸੋ ਮਾਂ ਦਾ ਹਿਰਦਾ ਜੀ, ਇਕੱਲਾ ਹੀ ਪੁੱਤ ਸੀਗਾ ਭੈਣ ਜੀ ਹੋਰਾਂ ਦਾ। ਪਿਛਲੇ ਤਕਰੀਬਨ ਜਿੱਦਾਂ ਦੱਸ ਰਹੇ ਛੇ ਕੁ ਮਹੀਨੇ ਹੋ ਗਏ, ਅਸੀਂ ਵੀ ਇਹ ਸਾਰੀ ਸਟੋਰੀ ਕਵਰ ਕਰੀ ਸੀਗੀ। ਦੋ ਕੁੰਬੜੇ ਦੇ ਨੌਜਵਾਨ ਸੀਗੇ ਜਿਨ੍ਹਾਂ ਨੂੰ ਪ੍ਰਵਾਸੀਆਂ ਨੇ ਮਾਰਤਾ ਸੀਗਾ, ਅਤੇ ਜਿਨ੍ਹਾਂ ਦੇ ਵਿੱਚੋਂ ਇੱਕ ਭੈਣ ਜੀ ਹੋਰਾਂ ਦਾ ਬੇਟਾ ਸੀਗਾ, ਦਮਨਦੀਪ ਨਾਂ,
ਦਮਨਪ੍ਰੀਤ ਦਮਨਪ੍ਰੀਤ
ਦਮਨਪ੍ਰੀਤ ਸਿੰਘ।
ਦਮਨਪ੍ਰੀਤ ਨਾਂ ਸੀ, ਅਤੇ ਉਹ ਉਹਦੀ ਉਸੇ ਪਹਿਲੇ ਦਿਨ ਹੀ ਕਹਿ ਲਓ ਕਿ ਐਟ ਏ ਟਾਈਮ ਹੀ ਉਹਨੂੰ ਉਹਦਾ ਮਰਡਰ ਕਰਤਾ ਸੀ ਪ੍ਰਵਾਸੀਆਂ ਵੱਲੋਂ। ਸੋ ਮਾਂ ਦਾ ਦਿਲ ਹੁੰਦਾ ਜੀ, ਅਤੇ ਜ਼ਰੂਰ ਜਿੱਦਾਂ ਦੱਸ ਰਹੇ ਪੰਦਰਾਂ ਹਜ਼ਾਰ ਕਮਾਉਂਦਾ ਸੀ ਤਾਂ ਸਹਾਰਾ ਲੱਗਦਾ ਸੀ। ਸ਼ਾਇਦ ਉਸ ਵਕਤ ਤੁਸੀਂ ਦਿਹਾੜੀ ਲਾਉਣ ਵੀ ਨਹੀਂ ਜਾਂਦੇ ਹੋਣੇ।
ਜਾਣ ਨਹੀਂ ਦਿੰਦਾ ਸੀਗਾ ਵੀਰ, ਮੈਂ ਚਲੀ ਜਾਂਦੀ ਕਦੇ ਤਾਂ ਮੈਨੂੰ ਕਹਿ ਦੇਣਾ, ਮੰਮੀ ਤੈਂ ਨਹੀਂ ਜਾਣਾ। ਇਸੀ ਕਰਕੇ ਜੀ ਮੈਂ ਕਿਤੇ ਬਾਨਵੇਂ ਕੰਮ ਪਾਣੀ ਲੱਗਦੀ ਸੀਗੀ ਉਹਦੇ ਰੋਕ ਟੋਕ ਨਾਲੋਂ। ਕਹਿੰਦਾ ਸੀਗਾ ਫਿਰ ਮੈਂ ਘਰਾਂ ਬਹਿ ਜਾਂਦਾ ਮੰਮੀ ਜੇ ਤੁਸੀਂ ਕਰਨਾ ਗਾ। ਇਸ ਕਰਕੇ ਵੀਰ ਮੈਂ ਹੁਣ ਕਾਫੀ ਚਿਰਾਂ ਬਾਅਦ ਗਈ ਸੀਗੀ।
ਕੀ ਸਾਡੇ ਕੋਲ ਸ਼ਬਦ ਨਹੀਂ ਵੀ ਕਿੱਦਾਂ ਬਿਆਨ ਕਰੀਏ ਇਹਨਾਂ ਦਾ ਦਰਦ। ਅਤੇ ਨਿੱਕੇ ਨਿੱਕੇ ਬੱਚੇ ਹੈ, ਕੀ ਇਹਨਾਂ ਦੇ ਦਿਮਾਗ ਦੇ ਉੱਤੇ ਅਸਰ ਪਊਗਾ? ਇੱਕ ਧਾਰਮਿਕ ਸਥਾਨ ਦੇ ਉੱਤੇ, ਇੱਕ ਗੁਰਦੁਆਰੇ ਦੇ ਵਿੱਚ ਜੇ ਇਹ ਹਸ਼ਰ ਹੋਣ ਲੱਗ ਗਿਆ। ਸਾਡੀ ਕੌਮ ਤਾਂ ਉਹ ਕੌਮ ਸੀ ਜਦੋਂ ਗਜਨੀ, ਜਦੋਂ ਨਾਦਰ ਸ਼ਾਹ ਚੜ੍ਹ ਚੜ੍ਹ ਕੇ ਆਉਂਦੇ ਸੀ ਦਿੱਲੀ, ਸਾਡੇ ਭਾਰਤ ਦੀਆਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਲੈ ਕੇ ਜਾਂਦੇ ਸੀ, ਤਾਂ ਸਾਡੇ ਸਿੰਘ ਸੀ ਜਿਹੜੇ ਬਾਬਾ ਦੀਪ ਸਿੰਘ ਜੀ ਵਰਗੇ, ਉਹ ਹੋਰਾਂ ਦੀਆਂ ਧੀਆਂ ਨੂੰ ਵੀ ਆਪਣੀ ਧੀ ਬਣਾ ਕੇ ਰੱਖਦੇ ਸੀ, ਛੁਡਵਾ ਕੇ ਘਰੋਂ ਘਰੀ ਪਹੁੰਚਾਉਂਦੇ ਸੀ। ਅਤੇ ਇੱਥੇ ਸਾਡੇ ਆਪਣੇ ਗੁਰਦੁਆਰਿਆਂ ਦੇ ਵਿੱਚ ਸ਼ਾਇਦ ਇਹਨਾਂ ਜੋ ਸਥਾਨ ਦੇ ਵਿੱਚ ਇਹ ਸਭ ਕੁਛ ਚੱਲ ਰਿਹਾ, ਇਹਨੂੰ ਗੁਰਦੁਆਰਾ ਕਹਿ ਵੀ ਨਹੀਂ ਅਸੀਂ ਸਕਦੇ। ਜੋ ਅਸੀਂ ਵੇਖਿਆ ਵੀ ਸਾਡੀਆਂ ਭੈਣਾਂ ਦੇ ਨਾਲ ਇਹ ਕੁਛ ਹੋਣ ਲੱਗ ਗਿਆ। ਅਤੇ ਹੁਣ ਅੱਗੇ ਕੀ ਕਾਰਵਾਈ ਜੀ, ਪੁਲਿਸ ਨੇ ਕੀ ਕੁਛ ਕਿਹਾ ਜੀ?
ਅੱਗੇ ਸਾਡਾ ਅੱਜ ਕਿਹਾ, ਅਸੀਂ ਦੋ ਵਾਰੀ ਜਾਏ, ਕੱਲ੍ਹ ਵੀ ਗਏ ਸੀ, ਅੱਜ ਵੀ ਗਏ ਸੀ। ਅਸੀਂ ਐਸ ਐਚ ਓ ਨਾਲ ਅੱਜ ਬੇਨਤੀ ਕਰਕੇ ਆਏ ਹਾਂ, ਐਸ ਐਸ ਪੀ ਨੂੰ ਅੱਜ ਮੰਗ ਪੱਤਰ ਵੀ ਦਿੱਤੇ ਆ, ਪ੍ਰੈਸ ਰਾਹੀਂ ਵੀ ਕਿਹਾ ਵੀ ਜਲਦੀ ਤੋਂ ਜਲਦੀ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਏ, ਉਹਨਾਂ ਨੂੰ ਅਰੈਸਟ ਕਰੇ, ਚਾਹੇ ਉਹ ਲੇਡੀਜ਼ ਜਾਂ ਜੈਂਟਸ ਹੈ, ਤਾਂ ਕਿ ਮੰਦਭਾਗੀ ਇਹੋ ਜਿਹੀ ਘਟਨਾ ਕੋਈ ਨਾ ਘਟੇ ਅੱਗੇ ਨੂੰ ਅਤੇ ਹੋਰ ਵੀ ਦੋਸ਼ੀ ਜਿਹੜੇ ਅਜਿਹੇ ਕਿਸੇ ਹੋਰ ਗੁਰਦੁਆਰੇ 'ਚ ਨਾ ਕੋਈ ਹਰਕਤ ਕਰ ਸਕੇ।
ਜੀ
ਇਸ ਗਰੀਬ ਲੇਡੀ ਨੂੰ ਇਨਸਾਫ ਮਿਲੇ, ਬੱਚਿਆਂ ਨੂੰ ਇਨਸਾਫ ਮਿਲੇ ਅਤੇ ਸਾਨੂੰ ਜਿਹੜੇ ਦੇ ਨਾਲ ਤੁਸੀਂ ਸਾਰੇ ਜਿਹੜੇ ਇਹਦਾ ਸਹਿਯੋਗ ਦੇ ਰਹੇ, ਤੁਹਾਡੇ ਸਹਿਯੋਗ ਨਾਲ ਉਚਿਤ ਕਾਰਵਾਈ ਹੋਵੇ।
ਜੀ। ਅਤੇ ਭੈਣ ਜੀ ਅੱਗੇ ਮੈਂ ਇੱਕ ਸਵਾਲ ਜਿਹੜਾ ਮੈਂ ਬੜੇ ਦਿਲ 'ਤੇ ਪੱਥਰ ਰੱਖ ਕੇ ਪੁੱਛ ਰਿਹਾ ਤੁਹਾਨੂੰ, ਤੁਹਾਡਾ ਦਿਲ ਕੀ ਕਹਿ ਰਿਹਾ, ਬੱਚੇ ਕੀ ਕਹਿ ਰਹੇ ਆ? ਜੇ ਕਦੇ ਅੱਗੇ, ਵੈਸੇ ਤਾਂ ਤੁਹਾਡੇ ਕੋਲ ਇੱਦਾਂ ਨੌਬਤ ਇਸ ਤਰੀਕੇ ਦੀ ਨਾ ਆਵੇ, ਕਦੇ ਤੁਹਾਨੂੰ ਜਾਣਾ ਪਵੇ, ਪਰ ਕੀ ਕਦੇ ਜਾਓਗੇ ਹੁਣ ਲੰਗਰ ਪਕਾਉਣ ਜਾਂ ਦਿਹਾੜੀ ਦੇ ਉੱਤੇ ਗੁਰਦੁਆਰੇ ਦੇ ਵਿੱਚ?
ਵੀਰ ਜੇ ਗਈ ਵੀ ਉਸ ਗੁਰਦੁਆਰੇ ਮੈਂ ਤਾਂ ਕਦੇ ਨਹੀਂ ਜਾਊਂਗੀ। ਵੈਸੇ ਗੁਰਦੁਆਰਾ ਮੈਂ ਤਾਂ ਹੁਣ ਮਨ ਟੁੱਟ ਗਿਆ ਮੇਰਾ ਵੀ ਗੁਰਦੁਆਰਾ ਮੈਂ ਇਹ ਹਾਲ ਹੁੰਦੇ ਹੈਗੇ, ਫਿਰ ਬਾਹਰ ਹੋਣੇ ਤਾਂ ਆਸਾਨ ਹੈਗੇ ਵੀ।
ਤੇ ਜਿਹੜਾ ਇਹ ਕਿਹਾ ਜਾਂਦਾ ਜੀ ਕਿ ਸਾਡੇ ਸਿੱਖੀ ਤੋਂ ਬੱਚੇ ਦੂਰ ਹੋ ਰਹੇ ਹੈ, ਤੇ ਇਹ ਵੀ ਇੱਕ ਕਾਰਨ ਹੈ ਜੀ ਕਿ ਅਸੀਂ ਗਲ ਨਾਲ ਨਹੀਂ ਲਾ ਰਹੇ, ਜ਼ਰੂ- ਜਿਹੜਾ ਜ਼ਰੂਰਤਮੰਦ ਹੈ ਸਾਡਾ ਭੈਣ ਭਰਾ, ਉਹਨੂੰ ਅਸੀਂ ਗਲ ਨਹੀਂ ਲਾਉਂਦੇ, ਰੱਜਿਆਂ ਨੂੰ ਰਜਾਈ ਜਾਂਦੇ ਹਾਂ।
ਅਸੀਂ ਅਸੀਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲ ਤਖਤ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿਵੇਂ ਸਾਡੇ ਕੋਲੇ ਅੰਬ ਸਾਹਿਬ ਗੁਰਦੁਆਰਾ, ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਗੁਰਦੁਆਰਾ, ਇਹ ਦੂਜੇ ਛੋਟੇ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਅੰਡਰ ਨੇ। ਅਜਿਹੀਆਂ ਲੇਡੀਆਂ ਨੂੰ ਜਿਹੜੀਆਂ 'ਤੇ ਅੱਤਿਆਚਾਰ ਹੋਇਆ, ਗਰੀਬ ਲੋਕ ਨੇ, ਜਿੱਥੇ ਨੌਕਰੀਆਂ ਦਿੰਦੇ ਨੇ, ਬਹੁਤ ਫੰਡ ਪਿਆ, ਅਰਬਾਂ ਰੁਪਈਆ ਫੰਡ ਪਿਆ ਗੁਰਦੁਆਰਿਆਂ ਕੋਲੇ। ਇਹ ਗਰੀਬ ਬੱਚਿਆਂ ਨੂੰ, ਗਰੀਬ ਲੇਡੀਜ਼ ਨੂੰ ਜਿਹੜੀਆਂ ਰੋਜ਼ ਦਰ ਦਰ ਦੀਆਂ ਠੋਕਰਾਂ ਨਾ ਖਾਵੇਂ, ਇਹਨਾਂ ਨੇ ਕਿਤੇ ਝਾੜੂ ਦੀ, ਪੋਚੇ ਦੀ, ਚਾਹ ਦੀ ਕੋਈ ਸੇਵਾ ਲਾ ਦੇ ਤਾਂ ਇਹਨਾਂ ਦਾ ਜਿਹੜਾ ਰੁਜ਼ਗਾਰ ਉੱਥੇ ਵੀ ਚੱਲ ਸਕਦਾ, ਜਿੱਥੇ ਦਸ ਬਾਰਾਂ ਜਾਂ ਪੰਦਰਾਂ ਹਜ਼ਾਰ ਰੁਪਈਆ ਲੈ ਕੇ ਗੁਜ਼ਾਰਾ ਕਰ ਸਕਦੇ ਹੈ। ਤਾਂ ਕਿ ਸਾਡੇ ਨੇੜੇ ਜਿਹੜਾ ਅੰਬ ਸਾਹਿਬ ਗੁਰਦੁਆਰਾ ਪੈਂਦਾ, ਨੇੜੇ ਜਿਹੜਾ ਡਿਊਟੀ ਕਰਨ ਵਾਸਤੇ ਇਹ ਦਰ ਦਰ ਦੀਆਂ ਠੋਕਰਾਂ ਨਾ ਖਾਣਗੇ, ਤਾਂ ਕਿ ਉੱਥੇ ਇੱਕ ਗੁਰਦੁਆਰੇ 'ਚ ਸਾਰੇ ਬੰਦੇ ਭੇਤੀ ਹੁੰਦੇ, ਜਾਣਕਾਰ ਹੁੰਦੇ ਹੈ। ਅਜਿਹੇ ਗੁਰਦੁਆਰਿਆਂ 'ਚ ਜਿਹੜੇ ਲੋਕ ਅੱਤਿਆਚਾਰ ਦੇ ਮਾਰੇ ਹੋਏ ਲੋਕ ਨੇ, ਗਰੀਬ ਲੋਕ ਨੇ, ਇਹਨਾਂ ਨੂੰ ਗੁਰਦੁਆਰਿਆਂ 'ਚ ਜਿਹੜੀ ਹੈ ਸੰਗਤ ਦਾ ਪੈਸਾ, ਪਬਲਿਕ ਦਾ ਪੈਸਾ ਪਬਲਿਕ ਲਈ ਵਰਤਿਆ ਜਾਵੇ। ਅਜਿਹੇ ਗਰੀਬ ਪਰਿਵਾਰਾਂ ਨੂੰ ਜਿਹੜੀ ਉੱਥੇ ਨੌਕਰੀ ਦੇ ਕੇ ਮਾਨ ਸਨਮਾਨ ਵੀ ਹੋਏ, ਇਹਨਾਂ ਨੂੰ ਲੰਗਰ ਪਾਣੀ ਵੀ ਮਿਲੇ ਤੇ ਹੋਰ ਵੀ ਸੁੱਖ ਸਹੂਲਤਾਂ ਸ਼੍ਰੋਮਣੀ ਕਮੇਟੀ ਦੇ ਸਕਦੀ ਹੈ, ਜੋ ਸਰਕਾਰਾਂ ਨਹੀਂ ਦੇ ਸਕਦੀਆਂ, ਗੁਰਦੁਆਰਾ ਕਮੇਟੀ ਉਹ ਵੀ ਸਹੂਲਤਾਂ ਦੇ ਸਕਦੀ ਹੈ ਜੇਕਰ ਦੇਣ ਤਾਂ।
ਬਿਲਕੁਲ ਜੀ। ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਜੀ, ਤੇ ਇਸ ਰਿਪੋਰਟ ਨੂੰ ਅਸੀਂ ਇੱਥੇ ਹੀ ਸਮੇਟਦੇ ਹਾਂ। ਲੇਕਿਨ ਇਹ ਜ਼ਰੂਰ ਸਾਨੂੰ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਇਹ ਕਾਰਨ ਵੀ ਹੈ ਕਿ ਸਾਡੇ ਜਿਹੜੇ ਸਿੱਖ ਪਰਿਵਾਰ ਨੇ ਉਹ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ ਤੇ ਹੋਰ ਧਰਮਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਉੱਥੇ ਉਹਨਾਂ ਨੂੰ ਸਤਿਕਾਰ ਮਿਲਦਾ ਹੈ। ਤੇ ਇਹੋ ਜਿਹਾ ਪਰਿਵਾਰ ਜਿਹੜਾ ਵਾਕਈ ਲੋੜਵੰਦ ਹੈ। ਇੱਕ ਪਾਸੇ ਤਾਂ ਅਸੀਂ ਵੇਖਦੇ ਹਾਂ ਕਿ ਲੋਕੀ ਰੱਜਿਆਂ ਨੂੰ ਰਜਾਉਂਦੇ ਆ, ਇੱਕ ਪਾਸੇ ਵੇਖਦੇ ਹਾਂ ਅਸੀਂ ਸੜਕਾਂ ਦੇ ਉੱਤੇ ਜਦੋਂ ਸ਼ਹੀਦੀ ਦਿਹਾੜੇ ਆਉਂਦੇ, ਗੁਰਪੁਰਬ ਆਉਂਦੇ ਆ, ਹੋਲੇ ਮਹੱਲੇ ਆਉਂਦੇ, ਰੋਕ ਰੋਕ ਕੇ ਇੱਕ ਕਿਲੋਮੀਟਰ ਦੇ ਵਿੱਚ ਸ਼ਾਇਦ ਚਾਰ ਚਾਰ ਲੰਗਰ ਲੱਗੇ ਹੁੰਦੇ ਆ, ਤੇ ਲੋਕੀ ਉਹ ਲੰਗਰ ਨੂੰ, ਉਹ ਚੀਜ਼ਾਂ ਨੂੰ ਖਾਂਦੇ ਵੀ ਨਹੀਂ ਹੈਗੇ, ਸਿਰਫ ਟੇਸਟ ਹੀ ਕਰਦੇ ਆ ਇੱਕ ਚਮਚ, ਤੇ ਉਹ ਗੱਡੀਆਂ ਦੇ ਉੱਤੇ ਕੋਈ ਸੜਕਾਂ ਦੇ ਉੱਤੇ ਰੁਲ ਰਹੀਆਂ ਹੁੰਦੀਆਂ ਚੀਜ਼ਾਂ। ਔਰ ਇਹ ਪਰਿਵਾਰ ਉਹ ਹੈ ਕਿ ਕੋਈ ਵੈਸੇ ਹੀ ਮੰਗ ਕੇ ਨਹੀਂ ਖਾਣ ਵਾਲਾ ਸੀ, ਭੈਣ ਜੀ ਹੋਰੀ ਦਿਹਾੜੀ ਲਾਣ ਗਏ ਸੀ। ਤੇ ਬੜੀ ਤਰਾਸਦੀ ਹੈ ਵੀ ਜਿਹੜੀ ਕੌਮ ਜਾਣੀ ਇਸ ਕਰਕੇ ਜਾਵੇ ਪੂਰੀ ਦੁਨੀਆ ਦੇ ਵਿੱਚ ਕਿ ਕਿੱਥੇ ਵੀ ਬਿਪਤਾ ਆ ਜੇ ਸਿੱਖ ਪਹੁੰਚ ਜਾਂਦੇ ਆ ਉੱਥੇ ਲੰਗਰ ਲੈ ਕੇ, ਤੇ ਲੰਗਰ ਦੇ ਪਿੱਛੇ ਸਿੱਖਾਂ ਦੇ ਨਾਲ ਸਿੱਖਾਂ ਨੇ ਹੀ ਕੁੱਟਮਾਰ ਕੀਤੀ ਹੋਵੇ। ਇਸ ਰਿਪੋਰਟ ਨੂੰ ਲੈ ਕੇ ਅਸੀਂ ਅੱਗੇ ਕੀ ਕਾਰਵਾਈ ਹੁੰਦੀ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ।